ਧਰਨਾ ਲਾਉਂਦੇ ਹੋਏ ਨਜ਼ਰ ਆ ਰਹੇ ਨੇ।
Punjab ਸਰਕਾਰ,
ਇੱਕ ਪਾਸੇ ਦੇਖੋ, ਬੀਤੀ ਰਾਤ ਵੀ ਇੱਥੇ ਇਹ ਅਧਿਆਪਕ ਬੈਠੇ ਹੋਏ ਨਜ਼ਰ ਆਏ ਤੇ ਬੀਤੇ ਦਿਨ ਵੀ ਇਸ ਤਰ੍ਹਾਂ ਜਿਹੜੇ ਅਧਿਆਪਕ ਨੇ ਉਹ ਬੈਠੇ ਹੋਏ ਨਜ਼ਰ ਆਏ।
ਡੀਪੀਆਈ ਸੈਕੰਡਰੀ, ਵਿੱਤ ਵਿਭਾਗ,
ਹਾਲਾਂਕਿ ਕੱਲ ਜੇਕਰ ਕਿਹਾ ਜਾਵੇ ਤਾਂ ਕੱਲ ਪੂਰਨ ਤੌਰ ਤੇ ਮੀਂਹ ਪੈਂਦਾ ਰਿਹਾ, ਪਰ ਇਹਨਾਂ ਦਾ ਹੌਸਲਾ ਜਿਹੜਾ ਉਹ ਬੁਲੰਦ ਰਿਹਾ।
Punjab ਸਰਕਾਰ,
ਤੇ ਇੱਕ ਵਾਰ ਫਿਰ ਦੁਬਾਰਾ ਦੇਖ ਲਈਏ ਤਾਂ ਹੌਸਲਾ ਹੁਣ ਵੀ ਬੁਲੰਦ ਹੈ, ਕਿਉਂਕਿ ਮੌਸਮ ਜਿਹੜਾ ਉਹ ਸਾਫ਼ ਹੁੰਦਾ ਹੋਇਆ ਜ਼ਰੂਰ ਨਜ਼ਰ ਆ ਰਿਹਾ।
ਡੀਪੀਆਈ ਸੈਕੰਡਰੀ, Punjab ਸਰਕਾਰ,
ਜਿੱਥੇ ਕਿ ਮੌਸਮ ਸਾਫ਼ ਹੁੰਦਾ ਹੋਇਆ ਨਜ਼ਰ ਆ ਰਿਹਾ, ਉੱਥੇ ਹੀ ਜੇਕਰ ਗੱਲ ਕਰੀਏ ਤਾਂ ਧੁੱਪ ਜਿਹੜੀ ਖਿੜੀ ਹੈ ਤੇ ਧੁੱਪ ਦੇ ਵਿੱਚ ਵੀ ਅੱਜ ਮੁਲਾਜ਼ਮ ਜਿਹੜੇ ਨੇ ਉਹ ਬੈਠੇ ਹੋਏ ਨਜ਼ਰ ਆ ਰਹੇ ਨੇ।
Punjab ਸਰਕਾਰ, Punjab ਸਰਕਾਰ, Punjab ਸਰਕਾਰ, Punjab ਸਰਕਾਰ ਮੁਰਦਾਬਾਦ, ਮੁਰਦਾਬਾਦ।
ਹਾਲਾਂਕਿ ਲਗਾਤਾਰ ਆਪਣੀਆਂ ਮੰਗਾਂ ਨੂੰ ਲੈ ਕੇ ਇਹ ਮੁਲਾਜ਼ਮ ਜਿਹੜੇ ਉਰੇ ਪਹੁੰਚੇ ਹੋਏ ਨਜ਼ਰ ਆ ਰਹੇ ਨੇ।
ਸੋ ਤੁਹਾਡੇ ਸਾਰਿਆਂ ਦਾ ਜੋਸ਼ ਇਸ ਤਰ੍ਹਾਂ ਹੀ ਬਣਿਆ ਰਵੇ ਤਾਂ ਤੁਸੀਂ ਸਾਰੇ ਹੀ ਇਸ ਤਰ੍ਹਾਂ ਡਟੇ ਰਹੋ।
ਜਿਸ ਦੇ ਵਿੱਚ ਅਗਰ ਗੱਲ ਕਰੀਏ ਤਾਂ ਪ੍ਰਧਾਨ ਜੀ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ ਕੀ ਕੁਝ ਮੰਗਾਂ ਜਿਹੜੀਆਂ ਨੇ ਜਿਸ ਨੂੰ ਲੈ ਕੇ ਅੱਜ ਇੱਥੇ ਸਾਰੇ ਇਹ ਅਧਿਆਪਕ ਜਿਹੜੇ ਕਿ ਬੱਚਿਆਂ ਨੂੰ ਸਿੱਖਿਆ ਦਿੰਦੇ ਨੇ, ਅੱਜ ਉਹ ਸੜਕਾਂ ਦੇ ਉੱਤੇ ਬੈਠੇ ਹੋਏ ਵੀ ਨਜ਼ਰ ਆ ਰਹੇ ਨੇ।
ਇਹਦੇ ਨਾਲ ਸੰਬੰਧਿਤ ਮੈਨੂੰ ਇੱਕ ਹੋਰ ਗੱਲ ਯਾਦ ਆ ਰਹੀ ਹੈ ਜੀ, ਜਿਹੜੀ ਮੈਂ ਤੁਹਾਡੇ ਸਾਰਿਆਂ ਨਾਲ ਸਾਂਝੀ ਕਰਨੀ ਚਾਹਾਂਗੀ। ਮੇਰੇ ਦਾਦਾ ਜੀ ਨੇ ਮੈਨੂੰ ਛੋਟੇ ਹੁੰਦਿਆਂ ਇੱਕ ਕਹਾਣੀ ਸੁਣਾਈ ਸੀ। ਉਹ ਕਹਾਣੀ ਦੇ ਵਿੱਚ ਉਹਨਾਂ ਨੇ ਦੱਸਿਆ ਸੀ ਕਿ ਸਿਮਰਨ ਕਿੰਨਾ ਜ਼ਰੂਰੀ ਹੈ ਤੇ ਕਿਸੇ ਚੀਜ਼ ਦੀ ਅਗਰ ਤੁਸੀਂ ਉਹਨੂੰ ਪਾਉਣਾ ਚਾਹੁੰਦੇ ਹੋ ਤਾਂ ਉਹਦੇ ਵਾਸਤੇ ਤੁਹਾਡੀ ਸ਼ਿੱਦਤ ਕਿੰਨੀ ਜ਼ਿਆਦਾ ਜ਼ਰੂਰੀ ਆ।
ਤੇ ਜ਼ਰੂਰ ਪ੍ਰਧਾਨ ਜੀ ਨਾਲ ਗੱਲ ਕਰਨ ਦੀ ਕੋਸ਼ਿਸ਼ ਵੀ ਕਰਾਂਗੇ ਕਿ ਕੀ ਕੁਝ ਮੰਗਾਂ ਜਿਹੜੀਆਂ ਨੇ ਉਹਨਾਂ ਨੂੰ ਲੈ ਕੇ ਅੱਜ ਜਿਹੜਾ ਉਹ ਪ੍ਰਦਰਸ਼ਨ ਕੀਤਾ ਜਾ ਰਿਹਾ। ਅੱਜ ਪ੍ਰਦਰਸ਼ਨ ਦੀ ਗੱਲ ਕਰੀਏ, ਹਾਲਾਂਕਿ ਬੀਤੀ ਕੱਲ ਜੇਕਰ ਮੀਂਹ ਦੇ ਵਿੱਚ ਗੱਲ ਕਰੀਏ ਤਾਂ ਮੀਂਹ ਦੇ ਵਿੱਚ ਵੀ ਪ੍ਰਦਰਸ਼ਨ ਹੋਇਆ, ਪੂਰੀ ਰਾਤ ਬੀਤ ਗਈ।
ਉਹਨਾਂ ਦੱਸਿਆ ਪੁਰਾਣੇ ਸਮੇਂ ਦੇ ਵਿੱਚ ਕੀ ਹੁੰਦਾ ਸੀ, ਲੋਕ ਪੈਸੇ ਜੋੜਨ ਨੂੰ ਖਜ਼ਾਨਾ ਦੱਬਦੇ ਸੀ, ਭਾਵ ਭਾਂਡਿਆਂ ਦੇ ਵਿੱਚ ਪਾ ਕੇ ਰੁਪਈਏ ਜਾਂ ਸੋਨੇ ਚਾਂਦੀ ਦੇ ਜਿਹੜੇ ਵੀ ਹੁੰਦੇ ਸੀ ਧਰਤੀ ਦੇ ਵਿੱਚ ਦੱਬ ਦਿੰਦੇ ਸੀ।
ਰਾਤ ਬੀਤਣ ਤੋਂ ਬਾਅਦ ਅੱਜ ਹੁਣ ਮੌਸਮ ਸਾਫ਼ ਜ਼ਰੂਰ ਹੋਇਆ। ਕੀ ਲੱਗਦਾ, ਮੰਗਾਂ ਇੱਕ ਦਿਨ ਹੋ ਚੁੱਕਿਆ ਮੰਗਦੇ ਹੋਏ ਨਜ਼ਰ ਆ ਰਹੀਆਂ ਨੇ, ਬੈਠੇ ਨੇ ਧਰਨਾ ਲਾ ਕੇ, ਕੀ ਕੁਝ ਮੰਗਾਂ ਨੇ?
ਉਦੋਂ ਬੈਂਕਾਂ ਦਾ ਜਾਂ ਕੋਈ ਹੋਰ ਪਾਸੇ ਪੈਸੇ ਸਟੋਰ ਕਰਨ ਦਾ ਕੋਈ ਰਿਵਾਜ ਨਹੀਂ ਸੀ ਰਿਹਾ ਜਾਂ ਨਹੀਂ ਸੀ ਹੈਗੀ।
ਇੱਕ ਦਿਨ ਨਹੀਂ ਹੋਇਆ ਜੀ, ਅਸੀਂ ਲਗਾਤਾਰ 5 ਸਾਲ ਤੋਂ ਜਿਹੜਾ ਇਹਦੇ ਨੂੰ ਲੈ ਕੇ ਸੰਘਰਸ਼ ਕਰ ਰਹੇ ਹਾਂ। ਸਾਡੀ ਮੁੱਖ ਮੰਗ ਇਹ ਸੀਗੀ, ਜਦੋਂ ਕਾਂਗਰਸ ਦੀ ਸਰਕਾਰ ਸੀਗੀ, ਕਰੋਨਾ ਕਾਲ ਦੇ ਦਰਮਿਆਨ ਸਾਡੇ ਤੇ 17 ਜੁਲਾਈ 20 ਨੂੰ ਜਿਹੜਾ ਇੱਕ ਕੇਂਦਰੀ ਪੇ ਸਕੇਲਾਂ ਦਾ ਅਧੂਰੇ ਨੋਟੀਫਿਕੇਸ਼ਨ ਕਰਤਾ ਸੀਗਾ।
ਤਾਂ ਉਹਨਾਂ ਨੇ ਕਿਹਾ ਕਿ ਕਿਸੇ ਬੰਦੇ ਨੇ ਪੈਸੇ ਦੱਬ ਲਏ, ਭਾਵ ਖਜ਼ਾਨਾ ਦੱਬ ਲਿਆ ਬਹੁਤ ਸਾਰਾ, ਤੇ ਉਸ ਖਜ਼ਾਨੇ ਦੇ ਉਹਨਾਂ ਨੇ ਕਿਹਾ ਕਿ ਮੈਂ ਇਕੱਲਾ ਹੀ ਆ, ਪੈਸਾ ਮੇਰੇ ਕੋਲ ਬਹੁਤ ਆ, ਪਰ ਮੇਰਾ ਪੈਸਾ ਜਿਹੜਾ ਮੇਰਾ ਖਜ਼ਾਨਾ ਉਹ ਬੰਦਾ ਲੈ ਸਕਦਾ ਜਿਹੜਾ ਮੇਰੇ ਦਰਵਾਜ਼ੇ ਦੇ ਅੱਗੇ ਆ ਕੇ ਲਗਭਗ 5 ਸਾਲ ਤੱਕ ਇੱਕ ਦੀਵਾ ਜਗਾਏਗਾ ਹਰ ਰੋਜ਼ ਰਾਤ ਨੂੰ।
ਅਸੀਂ ਉਦੋਂ ਤੋਂ ਹੀ ਲਗਾਤਾਰ ਲੜਾਈ ਲੜ ਰਹੇ ਹਾਂ। ਸਾਡੀ ਭਰਤੀ ਜਿਹੜੀ ਆ ਉਹ 28 ਫਰਵਰੀ 2020 ਨੂੰ ਇਸ਼ਤਿਹਾਰ ਆਇਆ ਸੀ ਉਹਦਾ, ਪਰ ਕੋਵਿਡ ਕਰਕੇ ਸਾਡਾ ਪੇਪਰ ਲੇਟ ਹੋਇਆ। ਉਸ ਤੋਂ ਬਾਅਦ ਇਹਨਾਂ ਨੇ ਸਾਡੇ ਤੇ ਅਧੂਰੇ ਸਕੇਲ ਲਾਗੂ ਕਰਤੇ, ਜਿਹਦੇ ਨਾਲ ਕੀ ਹੋਇਆ ਵੀ ਸਾਡੀ ਜਿਹੜੀ ਆ 20 ਤੋਂ 25 ਹਜ਼ਾਰ ਪ੍ਰਤੀ ਮਹੀਨਾ ਰੈਗੂਲਰ ਟੀਚਰਸ ਦੀ ਤਨਖਾਹ ਘੱਟ ਸੀ।
ਕਹਿੰਦੇ ਕੋਈ ਇਸ ਤਰ੍ਹਾਂ ਹੋਇਆ ਵੀ ਮੈਂ ਲੈਣਾ ਹੈ, ਤਾਂ ਮੈਂ ਰੋਜ਼ ਦੀਵਾ ਜਗਾ ਕੇ ਆਉਣਾ।
ਅਸੀਂ ਮਾਣਯੋਗ ਹਾਈ ਕੋਰਟ ਦਾ ਸਹਾਰਾ ਲਿਆ, ਉੱਥੋਂ ਵੀ ਜਿੱਤ ਪ੍ਰਾਪਤ ਕੀਤੀ, ਡਬਲ ਬੈਂਚ ਤੋਂ ਵੀ ਜਿੱਤੇ, ਉਦੋਂ ਬਾਅਦ ਸੁਪਰੀਮ ਕੋਰਟ ਤੋਂ ਵੀ ਅਸੀਂ ਜਿੱਤ ਗਏ।
ਤਾਂ ਉੱਥੋਂ ਕੋਈ ਇਸ ਤਰ੍ਹਾਂ ਦੇ ਬੰਦੇ ਵੀ ਸੀ ਜਿਹੜੇ ਕਹਿੰਦੇ ਸੀ ਮੈਂ ਲੈਣ ਨਹੀਂ ਦੇਣਾ, ਜਿਹੜੇ ਵੀ ਸਾਨੂੰ ਹਾਈ ਕੋਰਟ ਨੇ, ਸੁਪਰੀਮ ਕੋਰਟ ਨੇ ਕਿਹਾ ਹੈ ਕਿ ਤੁਹਾਨੂੰ ਇਹ ਜਿਹੜਾ ਪੇ ਸਕੇਲ ਮਿਲੇਗਾ, ਪਰ ਇੱਥੇ ਕੁਝ ਲੋਕ ਹੈਗੇ ਨੇ ਜਿਹੜੇ ਸਾਨੂੰ ਦੇਣਾ ਨਹੀਂ ਚਾਹੁੰਦੇ, ਹਾਲਾਂਕਿ ਸਾਨੂੰ ਇਹ ਮਿਲਿਆ ਹੋਇਆ ਹੈ।
ਸਰਕਾਰ ਕੋਲੇ ਜਿਹੜੀ ਕੋਈ ਵੀ ਕਾਨੂੰਨੀ ਜਿਹੜੀ ਰੈਮਡੀ ਨਹੀਂ ਬਚੀ ਸੀ, ਤਾਂ ਸਾਡੇ ਜਿਹੜਾ ਇਸ ਤੋਂ ਬਾਅਦ ਇਹਨਾਂ ਅਸੀਂ ਕੰਟੈਂਪਟ ਲਾਈ ਕੋਰਟ 'ਚ, ਤਾਂ 70% ਅਧਿਆਪਕ ਆ ਜਿਹੜੇ 23 ਚੋਂ 20 ਜ਼ਿਲ੍ਹਿਆਂ ਦੀ ਲਗਭਗ ਤਨਖਾਹ ਜਿਹੜੀ ਸਾਡੀ, ਜਿਵੇਂ ਇਹਨਾਂ ਨੇ ਕੋਰਟ 'ਚ ਐਫੀਡੇਵਿਟ ਦਿੱਤਾ ਉਹਦੇ ਅਨੁਸਾਰ ਜਿਹੜੀ ਆ ਜਮ੍ਹਾਂ ਹੋ ਗਈ ਖਾਤਿਆਂ 'ਚ।
ਤੇ ਕਹਿੰਦੇ ਉਹ ਕਹਿੰਦਾ ਸੀ ਵੀ ਮੈਂ ਇਹਨੂੰ ਲੈਣ ਨਹੀਂ ਦੇਣਾ। ਕਹਿੰਦੇ ਉਹਨੇ ਦੀਵਾ ਰੋਜ਼ ਜਗਾ ਕੇ ਜਾਣਾ ਤੇ ਉਹਨੇ 10 ਮਿੰਟਾਂ ਬਾਅਦ ਜਾਣਾ ਤੇ ਉਹ ਦੀਵਾ ਬੁਝਾ ਆਉਣਾ।
ਪਰ 2-3 ਜ਼ਿਲ੍ਹੇ 'ਚ ਜਿਹੜੇ ਸਾਡੇ ਉਹਨਾਂ 'ਚ ਡੀਡੀਓਜ਼ ਨੇ ਗਲਤ ਫਿਕਸੇਸ਼ਨਾਂ ਕਰਤੀਆਂ।
ਕਹਿੰਦੇ ਲਗਭਗ 3 ਤੋਂ 4 ਸਾਲ ਹੋ ਗਏ। ਤਾਂ ਇੱਕ ਦਿਨ ਕੀ ਹੋਇਆ ਕਿ ਰਾਤ ਨੂੰ ਬੜਾ ਮੀਂਹ ਹਨੇਰੀ ਝੱਖੜ ਆ ਗਿਆ, ਪਰ ਉਸ ਸਮੇਂ ਤੇ ਉਹ ਬੰਦਾ ਜਿਹੜਾ ਜਗਾਉਣ ਵਾਲਾ ਸੀ ਉਹ ਕਹਿੰਦਾ ਨਹੀਂ, ਅੱਜ ਜਿਹੜਾ ਦੀਵਾ ਜਗਣਾ ਹੈ, ਚੱਲ ਅੱਜ ਨਹੀਂ ਜਾਂਦਾ।
ਅਸੀਂ ਲਗਾਤਾਰ ਮੀਟਿੰਗਾਂ ਕਰ ਰਹੇ ਹਾਂ ਡਿਪਾਰਟਮੈਂਟ ਨਾਲ ਵੀ ਤੁਸੀਂ ਹੀ ਐਫੀਡੇਵਿਟ ਦਿੱਤਾ ਕੋਰਟ 'ਚ, ਉਹਦੇ ਅਨੁਸਾਰ ਸਾਡੀ ਤਨਖਾਹ ਆ ਗਈ ਆ, ਬਾਕੀ ਰਹਿੰਦੇ ਸਾਥੀਆਂ ਦੀ ਪਵਾਓ, ਇੱਕ ਕਲੀਅਰ ਪੱਤਰ ਕੱਢ ਦਿਓ। ਪਰ ਉਹ ਕਲੀਅਰ ਪੱਤਰ ਕੱਢਣ ਦੀ ਬਜਾਏ ਲਗਾਤਾਰ ਟਾਲ ਮਟੋਲ ਕਰ ਰਹੇ ਆ।
ਭਾਵ ਉਹ ਸੁਸਤ ਹੋ ਗਿਆ, ਭਾਵ ਉਹਦੇ ਵਿੱਚ ਉਹ ਸ਼ਿੱਦਤ ਨਾ ਰਹੀ।
ਅਖੇ ਐਫਡੀ ਦੀ ਐਡਵਾਈਸ ਲੈਣੀ ਹੈ ਜਾਂ ਕੁਛ। ਉਦੋਂ ਇੱਕ ਵਾਰੀ ਐਫਡੀ ਦੀ ਐਡਵਾਈਸ ਦੇ ਕੇ ਸਪੀਕਿੰਗ ਆਰਡਰ ਆਪਾਂ ਜਾਰੀ ਕਰਤੇ, ਤਾਂ ਉਸ ਤੋਂ ਬਾਅਦ ਸਾਨੂੰ ਹੋਰ ਕਿਹੜੀ ਐਡਵਾਈਸ ਦੀ ਲੋੜ ਆ?
ਪਰ ਕਹਿੰਦੇ ਜਿਹੜਾ ਬੁਝਾਉਣ ਵਾਲਾ ਸੀ ਉਹ ਕਹਿੰਦਾ ਨਹੀਂ, ਬੁਝਾਉਣਾ ਤਾਂ ਹੈਗਾ ਹੀ ਆ, ਜੇ ਉਹ ਜਗਾਉਣ ਜਾਊਗਾ ਤਾਂ ਮੈਂ ਬੁਝਾਉਣ ਜ਼ਰੂਰ ਜਾਣਾ ਹੈ।
ਇਸ ਕਰਕੇ ਅਸੀਂ ਕੱਲ ਸਾਰੀ ਦਿਹਾੜੀ ਵਰਦੇ ਮੀਂਹ ਸਾਥੀ ਬੈਠੇ ਆ।
ਕਹਿੰਦੇ ਉਹ ਜਾ ਕੇ ਉੱਥੇ ਗੇਟ ਤੇ ਬੈਠ ਗਿਆ।
ਅੱਜ ਫਿਰ ਦੂਜੇ ਦਿਨ ਚ ਧਰਨਾ ਜਾਰੀ ਹੋ ਮੰਨ ਲਓ ਚੱਲ ਰਿਹਾ, ਤਾਂ ਇਸ ਲਗਾਤਾਰ ਖੱਜਲ ਖੁਆਰ ਕਰ ਰਹੇ ਆ।
ਉਹ 2 ਘੰਟੇ ਵੇਟ ਕਰਦਾ ਰਿਹਾ, ਪਰ ਜਗਾਉਣ ਵਾਲਾ ਨਾ ਆਇਆ ਤੇ ਬੁਝਾਉਣ ਵਾਲਾ ਆ ਗਿਆ।
ਇਹੀ ਸਰਕਾਰ ਜਿਹੜੀ ਆ, ਜਦੋਂ ਇਹ ਨੇਤਾ ਵਿਰੋਧੀ ਧਿਰ ਚ ਨਹੀਂ, ਵਿਰੋਧੀ ਧਿਰ 'ਚ ਸੀਗੇ, ਸਰਕਾਰ 'ਚ ਨਹੀਂ ਸੀ, ਜਿਵੇਂ ਅਮਨ ਅਰੋੜਾ ਜਾਂ ਮੌਜੂਦਾ ਵਿੱਤ ਮੰਤਰੀ ਹਰਪਾਲ ਚੀਮਾ, ਸਾਡੇ ਧਰਨਿਆਂ 'ਚ ਆ ਕੇ ਗੱਲਾਂ ਕਰਦੇ ਰਹੇ ਆ ਕਿ ਤੁਹਾਡਾ ਜਾਇਜ਼ ਹੱਕ ਬਣਦਾ, ਤੁਸੀਂ ਜਿਹੜੇ ਮੁਲਾਜ਼ਮ ਆ ਉਹ Punjab ਦੇ ਮੁਲਾਜ਼ਮ ਆ, ਤਾਂ ਤੁਹਾਡੇ ਤੇ ਸੈਂਟਰ ਦੇ ਸਕੇਲ ਕਾਹਤੋਂ ਲੱਗਣੇ ਚਾਹੀਦੇ ਆ?
ਕਹਿੰਦੇ ਜਦੋਂ ਉਹਨੇ ਦੇਖਿਆ ਉਹ ਬੰਦੇ ਨੇ ਬਾਹਰ ਆ ਕੇ, ਕਹਿੰਦਾ ਆ ਜਾ ਬਈ, ਖਜ਼ਾਨਾ ਹੁਣ ਤੂੰ ਲੈ ਜਾ। ਭਾਵ ਤੇਰੇ ਦੇ ਵਿੱਚ ਜਗਾਉਣ ਵਾਲੇ ਦੇ ਨਾਲੋਂ ਤੇਰੇ ਵਿੱਚ ਬੁਝਾਉਣ ਵਾਲੇ ਦੇ ਵਿੱਚ ਜ਼ਿਆਦਾ ਅਨੁਸ਼ਾਸਨ ਹੈ, ਜ਼ਿਆਦਾ ਸ਼ਿੱਦਤ ਹੈਗੀ ਕਿਸੇ ਚੀਜ਼ ਨੂੰ ਪਾਉਣ ਦੀ। ਸੋ ਇਸੇ ਤਰ੍ਹਾਂ ਹੀ ਸਾਥੀਓ, ਜੇ ਅਸੀਂ ਬੈਠੇ ਆ ਤਾਂ ਅਸੀਂ ਇਹ ਸ਼ਿੱਦਤ ਲੈ ਕੇ ਬੈਠੀਏ ਵੀ ਹੁਣ ਅਸੀਂ ਆਏ ਆ ਤੇ ਇੱਥੋਂ
ਅਗਰ ਗੱਲ ਕਰੀਏ ਤਾਂ ਕਾਂਗਰਸ ਸਮੇਂ ਤੁਹਾਡੀ ਭਰਤੀ ਹੋਈ, ਉਸ ਸਮੇਂ ਪੱਕੇ ਨਹੀਂ ਕੀਤਾ ਗਿਆ, ਪੱਕੇ ਕੀਤਾ ਗਿਆ ਤਾਂ ਤਨਖਾਹਾਂ ਉਸੇ ਸਮੇਂ ਜਿਹੜਾ ਕਿ ਦੱਸਿਆ ਜਾ ਰਿਹਾ ਸੀਗਾ।
ਨਹੀਂ, ਕੋਵਿਡ ਦੇ ਤੋਂ ਪਹਿਲਾਂ ਭਰਤੀ ਹੋਈ, ਪਰ ਅਸੀਂ ਪਹਿਲੇ ਦਿਨ ਤੋਂ ਹੀ ਰੈਗੂਲਰ ਮੁਲਾਜ਼ਮ ਆ, ਸਾਡੀ ਪੱਕੀ ਭਰਤੀ, ਅਸੀਂ ਕੋਈ ਕੱਚੇ ਅਧਿਆਪਕ ਨਹੀਂ ਆ। ਸਰਕਾਰ ਨੇ ਇਹ ਉਸ ਵੇਲੇ ਦੇ ਮਨਪ੍ਰੀਤ ਬਾਦਲ ਨੇ, ਜਿਹੜਾ ਵਿੱਤ ਮੰਤਰੀ ਸੀ, ਉਹਨੇ ਇਹ ਇੱਕ ਨੋਟੀਫਿਕੇਸ਼ਨ ਪਾਸ ਕੀਤਾ ਸੀ ਵੀ ਜਿੰਨੇ ਵੀ ਮੁਲਾਜ਼ਮ ਸੈਂਟਰ ਸਰਕਾਰ 17 ਜੁਲਾਈ 20 ਤੋਂ ਬਾਅਦ ਭਰਤੀ ਹੋਣਗੇ, ਉਹਨਾਂ ਦੇ ਸੈਂਟਰ ਦੇ ਪੇ ਸਕੇਲ ਲਾਗੂ ਹੋਣਗੇ। ਤਾਂ ਫਿਰ ਉਹ ਜੋ ਮੁਲਾਜ਼ਮਾਂ ਨੇ ਉਹਦੇ ਨਾਲ ਕੀਤਾ, ਜੋ ਜਲੂਸ ਕੱਢਿਆ ਉਸ ਪੀਪਾ ਮੰਤਰੀ ਦਾ, ਉਹੀ ਹਾਲ ਆਉਣ ਵਾਲੇ ਸਮੇਂ ਸਾਲ ਡੇਢ ਸਾਲ ਰਹਿ ਗਿਆ, ਇਹਨਾਂ ਦਾ ਹਾਲ ਹੋਣਾ। ਇਹ ਕਹਿੰਦੇ ਹੁੰਦੇ ਸੀ ਵੀ ਘੇਰ ਕੇ ਸਵਾਲ ਪੁੱਛੋ, ਧਰਨਿਆਂ ਚੋਂ ਨਿਕਲੀ ਸਰਕਾਰ ਨੂੰ ਧਰਨੇ ਮਾੜੇ ਲੱਗਣ ਲੱਗ ਗਏ। ਇਹ ਮਾਣਯੋਗ ਸੁਪਰੀਮ ਕੋਰਟ ਤੱਕ ਦੇ ਹੁਕਮਾਂ ਨੂੰ ਜਿਹੜਾ ਟਿੱਚ ਜਾਣਦੇ ਆ ਇਹ।
ਪਰ ਇੱਕ ਪਾਸੇ ਦੇਖਿਆ ਜਾਵੇ ਤਾਂ ਸਭ ਤੋਂ ਵੱਡਾ ਹੱਥ ਮੁਲਾਜ਼ਮਾਂ ਦਾ ਸਰਕਾਰ ਲਿਆਉਣ ਦੇ ਵਿੱਚ, ਤਾਂ ਸਰਕਾਰ ਫਿਰ ਵੀ ਗੱਲ ਨਹੀਂ ਸੁਣ ਰਹੀ।
ਮੁਲਾਜ਼ਮਾਂ ਨੇ ਵੋਟਾਂ ਪਾਈਆਂ ਸੀ ਕਿਉਂਕਿ ਉਹ ਲੋਕ ਦੂਜੀਆਂ ਸਰਕਾਰਾਂ ਤੋਂ ਅੱਕ ਚੁੱਕੇ ਸੀ। ਇਹਨਾਂ ਨੂੰ ਲੱਗਦਾ ਸੀ ਇਹ ਸਾਡੇ ਵਰਗੇ ਆ। ਇਹਨਾਂ ਨੇ ਇੰਨਾ ਕਿ ਲੋਕਾਂ ਨੂੰ, ਜਿਵੇਂ ਭਗਵੰਤ ਮਾਨ ਜੀ ਮੁੱਖ ਮੰਤਰੀ ਕਮੇਡੀਅਨ ਸੀਗੇ, ਉਹਨਾਂ ਨੂੰ ਲੋਕਾਂ ਨੂੰ ਮਗਰ ਲਾਉਣ ਦੀ ਉਹਨਾਂ 'ਚ ਕਲਾ ਸੀ। ਇਹਨਾਂ ਨੇ ਉਹ ਲੋਕਾਂ ਨੂੰ ਭਗਵੰਤ ਮਾਨ ਦੇ ਮੂੰਹ ਨੂੰ ਵੋਟਾਂ ਪਾਈਆਂ ਸੀ ਲੋਕਾਂ ਨੇ। ਲੋਕ ਦੂਜੀਆਂ ਸਰਕਾਰਾਂ ਤੋਂ ਦੁਖੀ ਸੀ ਵੀ ਇਹਨਾਂ ਨੂੰ ਮੌਕਾ ਦਿਓ, ਪਰ ਇਹਨਾਂ ਨੇ ਤਾਂ ਉਹਨਾਂ ਨੂੰ ਵੀ ਚੰਗੇ ਘਵਾਤਾ।
ਠੀਕ ਹੈ, ਬਿਲਕੁਲ।
ਇਹ ਕਹਿੰਦੇ ਹੁੰਦੇ ਸੀ ਵੀ ਮੁਲਾਜ਼ਮ ਰੀੜ੍ਹ ਦੀ ਹੱਡੀ ਆ। ਅਮਨ ਅਰੋੜਾ ਕਹਿੰਦੇ ਸੀ ਵੀ ਜਦੋਂ ਸਾਨੂੰ ਇਹ ਕੇਂਦਰੀ ਨੋਟੀਫਿਕੇਸ਼ਨ ਜਾਰੀ ਹੋਏ ਆ ਨਾ, ਉਸ ਦਿਨ ਵੀਡੀਓ ਪਾਈ ਸੀ, ਅਜੇ ਤੱਕ ਸਾਡੇ ਕੋਲ ਵੀਡੀਓ ਮੌਜੂਦ ਆ, ਵੀ ਜਿਹੜੇ ਕੈਪਟਨ ਸਰਕਾਰ ਆ ਉਹਦੇ ਕੋਲੇ ਭੂ ਮਾਫੀਆ ਨੂੰ ਪੈਸਾ ਦੇਣ ਨੂੰ ਹੈਗਾ, ਜਿਹੜੀ ਆਪਣਾ ਰੇਤ ਮਾਫੀਆ ਨੂੰ ਪੈਸਾ ਦੇਣ ਨੂੰ ਹੈਗਾ, ਪਰ ਸਰਕਾਰ ਜਿਹੜੇ ਮੁਲਾਜ਼ਮ ਦੀ ਰੀੜ੍ਹ, ਜਿਹੜੀ ਸਰਕਾਰ ਆ ਉਹਦੀ ਰੀੜ੍ਹ ਦੀ ਹੱਡੀ ਹੁੰਦੇ ਆ ਮੁਲਾਜ਼ਮ, ਤਾਂ ਉਹਨਾਂ ਨੂੰ ਦੇਣ ਨੂੰ ਪੈਸਾ ਹੈ ਨਹੀਂ। ਹੁਣ ਇਹਨਾਂ ਨੂੰ ਉਹ ਰੀੜ੍ਹ ਦੀ ਹੱਡੀ ਜਾਂ ਉਹਦੇ ਮਣਕੇ ਨਜ਼ਰ ਹੀ ਨਹੀਂ ਆ ਰਹੇ, ਜਦੋਂ ਕਿ ਅਮਨ ਅਰੋੜਾ ਤੇ ਵਿੱਤ ਮੰਤਰੀ ਹਰਪਾਲ ਚੀਮਾ ਜਿਹੜੇ ਆ ਉਹ ਮੁਲਾਜ਼ਮਾਂ ਦੇ ਹੱਲਾਂ ਵਾਸਤੇ ਬਣਾਈ ਸਬ ਕਮੇਟੀ ਦੇ ਮੈਂਬਰ ਆ। ਅਨੇਕਾਂ ਮੀਟਿੰਗਾਂ ਅਸੀਂ ਭਗਵੰਤ ਮਾਨ ਸੀਐਮ ਨਾਲ ਕਰ ਚੁੱਕੇ ਹਾਂ। ਸਾਨੂੰ ਹਰੇਕ ਵਾਰੀ ਕਿਹਾ ਗਿਆ ਜੇ ਤੁਸੀਂ ਕੋਰਟ 'ਚ ਕੇਸ ਜਿੱਤ ਗਏ ਤਾਂ ਅਸੀਂ ਲਾਗੂ ਕਰ ਦਿਆਂਗੇ, ਅਸੀਂ ਤੁਹਾਡੇ ਵਾਸਤੇ ਹੀ ਆ। ਮੇਰਾ ਹਰਾ ਪੈਨ ਜਿਹੜਾ ਮੁਲਾਜ਼ਮਾਂ ਦੇ ਬੇਰੁਜ਼ਗਾਰਾਂ ਦੇ ਹੱਕ ਚੱਲੂਗਾ, ਪਰ ਅੱਜ ਤੱਕ ਉਹ ਹਰਾ ਪੈਨ ਸਾਨੂੰ ਕਿਤੇ ਵੀ ਨਜ਼ਰ ਨਹੀਂ ਆਇਆ।
ਪਰ ਲੱਗਦਾ ਵੀ ਅੱਜ ਔਰ ਕੱਲ ਧਰਨਾ ਦੇਣਾ ਲਾਜ਼ਮੀ ਸੀਗਾ, ਕਿਉਂਕਿ Punjab ਵਿੱਚ ਹੜ੍ਹਾਂ ਦੀ ਸਥਿਤੀ ਬਣੀ ਹੋਈ ਹੈ, ਸਰਕਾਰ ਉਹਦੇ ਵੱਲ ਧਿਆਨ ਜ਼ਰੂਰ ਦਿੰਦੀ ਹੋਈ ਨਜ਼ਰ ਆ ਰਹੀ ਹੈ।
ਬਿਲਕੁਲ ਜੀ, ਹੜ੍ਹਾਂ ਦੀ ਸਥਿਤੀ ਬਣੀ ਹੈ, ਸਾਡੇ ਵੀ ਆਲੇ ਦੁਆਲੇ ਜਿਹੜੇ ਘਰ ਸਾਡੇ ਘਿਰੇ ਹੋਏ ਆ, ਪਰ ਸਾਡੀ ਮਜਬੂਰੀ ਹੈ। ਜਦੋਂ ਦੇਖੋ ਤੁਸੀਂ ਕੋਵਿਡ ਕਾਲ ਚੱਲ ਰਿਹਾ ਸੀ, ਲੋਕੀ ਘਰੋਂ ਨਿਕਲਣ ਤੋਂ ਡਰਦੇ ਸੀ, ਲਗਾਤਾਰ ਲੋਕ ਮਰ ਰਹੇ ਸੀ, ਉਦੋਂ ਵੀ ਇਹਨਾਂ ਨੇ ਉਹ ਕੋਵਿਡ ਦੇ ਸਮੇਂ ਦੇ ਦੌਰਾਨ ਜਦੋਂ ਸਾਡੇ ਤੇ ਕਾਲੇ ਸਕੇਲ ਲਾਗੂ ਕਰਤੇ, ਤੇ ਇਹਨਾਂ ਨੂੰ ਆਮ ਲੋਕਾਂ ਨਾਲ ਕੋਈ ਹਮਦਰਦੀ ਨਹੀਂ ਆ। ਸਾਡੇ ਵੀ ਘਰ ਘਿਰੇ ਹੋਏ ਆ, ਸਾਡੇ ਵੀ ਪਰਿਵਾਰ ਆ, ਅਸੀਂ ਵੀ ਉਹਨਾਂ ਬਾਰਡਰ ਦੇ ਜ਼ਿਲ੍ਹਿਆਂ ਤੋਂ ਬਿਲੋਂਗ ਕਰਦੇ ਆ ਜਿੱਥੇ ਸਾਡੇ ਪਿੰਡਾਂ ਦੇ ਆਲੇ ਦੁਆਲੇ ਪਾਣੀ ਆ। ਪਰ ਜੇਕਰ ਸਾਨੂੰ 25,000 ਰੁਪਇਆ ਪ੍ਰਤੀ ਮਹੀਨਾ ਘਾਟਾ ਪੈਂਦਾ ਤੇ ਉਹ ਹੜ੍ਹਾਂ ਦੀ ਸਥਿਤੀ ਜਦੋਂ ਸ਼ਾਇਦ ਅਸੀਂ ਕੱਲ ਜਾਂ ਅੱਜ ਨਿਕਲ ਜਾਂਗੇ, ਪਰ ਜੇ ਆਹ ਸਾਡੇ ਤੇ ਗਲਤ ਕਾਲੇ ਕਾਨੂੰਨ ਲਾਗੂ ਰਹਿ ਜਾਂਦੇ ਆ ਤੇ ਫਿਰ ਅਸੀਂ ਸਾਰੀ ਉਮਰ ਉਹਨੂੰ ਤਾਬ ਨਹੀਂ ਝੱਲ ਸਕਾਂਗੇ। ਸਾਡੀ ਵੀ ਉਹਨਾਂ ਨਾਲ ਹਮਦਰਦੀ ਆ। ਅਸੀਂ ਸਥਾਨਕ ਪੱਧਰ ਤੇ ਆਪਦੀ ਜਿੰਨੀ ਸਾਡੀ ਸਮਰੱਥਾ ਉਹਦੇ ਪੱਧਰ ਤੇ ਜਿਹੜੀਆਂ ਜਥੇਬੰਦੀਆਂ ਸਾਰੀਆਂ ਅਸੀਂ ਹੜ੍ਹ ਪੀੜਤਾਂ ਦੀ ਮਦਦ ਕਰ ਰਹੇ ਹਾਂ, ਸਾਡੇ ਸਾਥੀ ਵਿਚਰ ਰਹੇ ਉਸ ਲੋਕਾਂ ਜਾ ਕੇ।
ਜੇਕਰ ਗੱਲ ਕਰੀਏ ਤਾਂ ਅੱਜ ਇੱਥੇ ਮੰਗ ਨਹੀਂ ਪੂਰੀ ਹੋ ਚੁੱਕੀ, ਹਾਲਾਂਕਿ ਦੂਜਾ ਦਿਨ ਜ਼ਰੂਰ ਸ਼ੁਰੂ ਹੋ ਚੁੱਕਿਆ, ਤਾਂ ਵਧਣਾ ਚੰਡੀਗੜ੍ਹ ਵੱਲ ਮੁੱਖ ਮੰਤਰੀ ਨਿਵਾਸ ਵੱਲ?
ਫਿਲਹਾਲ ਸਾਨੂੰ ਇਹ ਭਰੋਸਾ ਦਿੱਤਾ ਗਿਆ ਕਿ ਅਸੀਂ ਜਿਹੜੀ ਪ੍ਰਪੋਜ਼ਲ ਬਣਾ ਕੇ ਤੁਹਾਡੀ ਭੇਜਤੀ ਆ, ਉਹ ਜਲਦੀ ਉਹਦੇ ਤੇ ਫੈਸਲਾ ਆ ਜਾਊਗਾ, ਉਹਦੀ ਮੀਟਿੰਗ ਚੱਲ ਰਹੀ ਆ। ਜੇਕਰ ਇਹ ਸਾਡਾ ਹੱਲ ਨਹੀਂ ਕਰਦੇ ਤਾਂ ਫਿਲਹਾਲ ਅਸੀਂ ਇੱਥੇ ਹੀ ਬੈਠਾਂਗੇ। ਉਸ ਤੋਂ ਬਾਅਦ ਅੱਗੇ ਜੇ ਸ਼ਾਮ ਤੱਕ ਹੱਲ ਨਹੀਂ ਹੁੰਦਾ, ਅੱਗੇ ਦੀ ਮੀਟਿੰਗ ਕਰਕੇ ਜੋ ਵੀ ਕਾਰਵਾਈ ਹੋਊਗੀ ਫਿਰ ਉਹ ਦੱਸਾਂਗੇ।
ਜ਼ਰੂਰ। ਜੇਕਰ ਮੀਟਿੰਗਾਂ ਦੀ ਗੱਲ ਕਰਾਂ, ਮੀਟਿੰਗਾਂ ਦਾ ਦੌਰ ਫਿਲਹਾਲ ਚੱਲਦਾ ਹੋਇਆ ਨਜ਼ਰ ਆ ਰਿਹਾ, ਤੇ ਹੁਣ ਜੇ ਗੱਲ ਕਰੀਏ ਤਾਂ ਹੁਣ ਫਿਲਹਾਲ ਜੇਕਰ ਮੀਟਿੰਗਾਂ ਦੇ ਵਿੱਚ ਕੋਈ ਹੱਲ ਨਾ ਨਿਕਲੇ ਤਾਂ ਸ਼ਾਮ ਨੂੰ ਦੁਬਾਰਾ ਮੀਟਿੰਗ ਕੀਤੀ ਜਾਵੇਗੀ ਅਧਿਆਪਕਾਂ ਦੀ। ਅਧਿਆਪਕ ਜਿਹੜੇ ਆਪਸ ਵਿੱਚ ਮੀਟਿੰਗ ਕਰਨਗੇ, ਉਸ ਤੋਂ ਬਾਅਦ ਜਿਹੜਾ ਅਗਲਾ ਡਿਸੀਜਨ ਲਿੱਤਾ ਜਾਏਗਾ ਕਿ ਚੰਡੀਗੜ੍ਹ ਵੱਲ Punjab ਮੁੱਖ ਮੰਤਰੀ ਦੇ ਘਰ ਵੱਲ ਜਿਹੜਾ ਉਹ ਕੂਚ ਕਰਨਾ ਜਾਂ ਨਹੀਂ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਸਰਬਜੀਤ ਸਿੰਘ ਦੇ ਨਾਲ ਸੰਦੀਪ ਸਿੰਘ, Ajit WebTV. ਦੇ ਸਿੱਖਿਆ ਦਫ਼ਤਰ ਮੂਹਰੇ ਅੱਜ 3704 ਦੇ ਅਧਿਆਪਕ ਧਰਨਾ ਲਾਉਂਦੇ ਹੋਏ ਨਜ਼ਰ ਆ ਰਹੇ ਨੇ। ਇੱਕ ਪਾਸੇ ਦੇਖੋ, ਬੀਤੀ ਰਾਤ ਵੀ ਇੱਥੇ ਇਹ ਅਧਿਆਪਕ ਬੈਠੇ ਹੋਏ ਨਜ਼ਰ ਆਏ ਤੇ ਬੀਤੇ ਦਿਨ ਵੀ ਇਸ ਤਰ੍ਹਾਂ ਜਿਹੜੇ ਅਧਿਆਪਕ ਨੇ ਉਹ ਬੈਠੇ ਹੋਏ ਨਜ਼ਰ ਆਏ। ਹਾਲਾਂਕਿ ਕੱਲ ਜੇਕਰ ਕਿਹਾ ਜਾਵੇ ਤਾਂ ਕੱਲ ਪੂਰਨ ਤੌਰ ਤੇ ਮੀਂਹ ਪੈਂਦਾ ਰਿਹਾ, ਪਰ ਇਹਨਾਂ ਦਾ ਹੌਸਲਾ ਜਿਹੜਾ ਉਹ ਬੁਲੰਦ ਰਿਹਾ। ਇੱਕ ਵਾਰ ਫਿਰ ਦੁਬਾਰਾ ਦੇਖ ਲਈਏ ਤਾਂ ਹੌਸਲਾ ਹੁਣ ਵੀ ਬੁਲੰਦ ਹੈ, ਕਿਉਂਕਿ ਮੌਸਮ ਜਿਹੜਾ ਉਹ ਸਾਫ਼ ਹੁੰਦਾ ਹੋਇਆ ਜ਼ਰੂਰ ਨਜ਼ਰ ਆ ਰਿਹਾ। ਜਿੱਥੇ ਕਿ ਮੌਸਮ ਸਾਫ਼ ਹੁੰਦਾ ਹੋਇਆ ਨਜ਼ਰ ਆ ਰਿਹਾ, ਉੱਥੇ ਹੀ ਜੇਕਰ ਗੱਲ ਕਰੀਏ ਤਾਂ ਧੁੱਪ ਜਿਹੜੀ ਖਿੜੀ ਹੈ ਤੇ ਧੁੱਪ ਦੇ ਵਿੱਚ ਵੀ ਅੱਜ ਮੁਲਾਜ਼ਮ ਜਿਹੜੇ ਨੇ ਉਹ ਬੈਠੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਲਗਾਤਾਰ ਆਪਣੀਆਂ ਮੰਗਾਂ ਨੂੰ ਲੈ ਕੇ ਇਹ ਮੁਲਾਜ਼ਮ ਜਿਹੜੇ ਉਰੇ ਪਹੁੰਚੇ ਹੋਏ ਨਜ਼ਰ ਆ ਰਹੇ ਨੇ। ਇਸ ਦੇ ਵਿੱਚ ਗੱਲ ਕਰੀਏ ਤਾਂ ਪ੍ਰਧਾਨ ਜੀ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ ਕੀ ਕੁਝ ਮੰਗਾਂ ਜਿਹੜੀਆਂ ਨੇ ਜਿਸ ਨੂੰ ਲੈ ਕੇ ਅੱਜ ਇੱਥੇ ਸਾਰੇ ਇਹ ਅਧਿਆਪਕ ਜਿਹੜੇ ਕਿ ਬੱਚਿਆਂ ਨੂੰ ਸਿੱਖਿਆ ਦਿੰਦੇ ਨੇ, ਅੱਜ ਉਹ ਸੜਕਾਂ ਦੇ ਉੱਤੇ ਬੈਠੇ ਹੋਏ ਵੀ ਨਜ਼ਰ ਆ ਰਹੇ ਨੇ। ਤੇ ਜ਼ਰੂਰ ਪ੍ਰਧਾਨ ਜੀ ਨਾਲ ਗੱਲ ਕਰਨ ਦੀ ਕੋਸ਼ਿਸ਼ ਵੀ ਕਰਾਂਗੇ ਕਿ ਕੀ ਕੁਝ ਮੰਗਾਂ ਜਿਹੜੀਆਂ ਨੇ ਉਹਨਾਂ ਨੂੰ ਲੈ ਕੇ ਅੱਜ ਜਿਹੜਾ ਉਹ ਪ੍ਰਦਰਸ਼ਨ ਕੀਤਾ ਜਾ ਰਿਹਾ। ਅੱਜ ਪ੍ਰਦਰਸ਼ਨ ਦੀ ਗੱਲ ਕਰੀਏ, ਹਾਲਾਂਕਿ ਬੀਤੀ ਕੱਲ ਜੇਕਰ ਮੀਂਹ ਦੇ ਵਿੱਚ ਗੱਲ ਕਰੀਏ ਤਾਂ ਮੀਂਹ ਦੇ ਵਿੱਚ ਵੀ ਪ੍ਰਦਰਸ਼ਨ ਹੋਇਆ, ਪੂਰੀ ਰਾਤ ਬੀਤ ਗਈ। ਰਾਤ ਬੀਤਣ ਤੋਂ ਬਾਅਦ ਅੱਜ ਹੁਣ ਮੌਸਮ ਸਾਫ਼ ਜ਼ਰੂਰ ਹੋਇਆ। ਕੀ ਲੱਗਦਾ, ਮੰਗਾਂ ਇੱਕ ਦਿਨ ਹੋ ਚੁੱਕਿਆ ਮੰਗਦੇ ਹੋਏ ਨਜ਼ਰ ਆ ਰਹੀਆਂ ਨੇ, ਬੈਠੇ ਨੇ ਧਰਨਾ ਲਾ ਕੇ, ਕੀ ਕੁਝ ਮੰਗਾਂ ਨੇ?
ਇੱਕ ਦਿਨ ਨਹੀਂ ਹੋਇਆ ਜੀ, ਅਸੀਂ ਲਗਾਤਾਰ 5 ਸਾਲ ਤੋਂ ਜਿਹੜਾ ਇਹਦੇ ਨੂੰ ਲੈ ਕੇ ਸੰਘਰਸ਼ ਕਰ ਰਹੇ ਹਾਂ। ਸਾਡੀ ਮੁੱਖ ਮੰਗ ਇਹ ਸੀ ਕਿ ਜਦੋਂ ਕਾਂਗਰਸ ਦੀ ਸਰਕਾਰ ਸੀਗੀ, ਕਰੋਨਾ ਕਾਲ ਦੇ ਦਰਮਿਆਨ ਸਾਡੇ ਤੇ 17 ਜੁਲਾਈ 20 ਨੂੰ ਜਿਹੜਾ ਇੱਕ ਕੇਂਦਰੀ ਪੇ ਸਕੇਲਾਂ ਦਾ ਅਧੂਰੇ ਨੋਟੀਫਿਕੇਸ਼ਨ ਕਰਤਾ ਸੀਗਾ। ਅਸੀਂ ਉਦੋਂ ਤੋਂ ਹੀ ਲਗਾਤਾਰ ਲੜਾਈ ਲੜ ਰਹੇ ਹਾਂ। ਸਾਡੀ ਭਰਤੀ ਜਿਹੜੀ ਆ ਉਹ 28 ਫਰਵਰੀ 2020 ਨੂੰ ਇਸ਼ਤਿਹਾਰ ਆਇਆ ਸੀ ਉਹਦਾ, ਪਰ ਕੋਵਿਡ ਕਰਕੇ ਸਾਡਾ ਪੇਪਰ ਲੇਟ ਹੋਇਆ। ਉਸ ਤੋਂ ਬਾਅਦ ਇਹਨਾਂ ਨੇ ਸਾਡੇ ਤੇ ਅਧੂਰੇ ਸਕੇਲ ਲਾਗੂ ਕਰਤੇ, ਜਿਹਦੇ ਨਾਲ ਕੀ ਹੋਇਆ ਵੀ ਸਾਡੀ ਜਿਹੜੀ ਆ 20 ਤੋਂ 25,000 ਪ੍ਰਤੀ ਮਹੀਨਾ ਰੈਗੂਲਰ ਟੀਚਰਸ ਦੀ ਤਨਖਾਹ ਘੱਟ ਸੀ। ਅਸੀਂ ਮਾਣਯੋਗ ਹਾਈ ਕੋਰਟ ਦਾ ਸਹਾਰਾ ਲਿਆ, ਉੱਥੋਂ ਵੀ ਜਿੱਤ ਪ੍ਰਾਪਤ ਕੀਤੀ, ਡਬਲ ਬੈਂਚ ਤੋਂ ਵੀ ਜਿੱਤੇ, ਉਦੋਂ ਬਾਅਦ ਸੁਪਰੀਮ ਕੋਰਟ ਤੋਂ ਵੀ ਅਸੀਂ ਜਿੱਤ ਗਏ। ਸਰਕਾਰ ਕੋਲੇ ਜਿਹੜੀ ਕੋਈ ਵੀ ਕਾਨੂੰਨੀ ਜਿਹੜੀ ਰੈਮਡੀ ਨਹੀਂ ਬਚੀ ਸੀ, ਤਾਂ ਸਾਡੇ ਜਿਹੜਾ ਇਸ ਤੋਂ ਬਾਅਦ ਇਹਨਾਂ ਅਸੀਂ ਕੰਟੈਂਪਟ ਲਾਈ ਕੋਰਟ 'ਚ, ਤਾਂ 70% ਅਧਿਆਪਕ ਆ ਜਿਹੜੇ 23 ਚੋਂ 20 ਜ਼ਿਲ੍ਹਿਆਂ ਦੀ ਲਗਭਗ ਤਨਖਾਹ ਜਿਹੜੀ ਸਾਡੀ, ਜਿਵੇਂ ਇਹਨਾਂ ਨੇ ਕੋਰਟ 'ਚ ਐਫੀਡੇਵਿਟ ਦਿੱਤਾ, ਉਹਦੇ ਅਨੁਸਾਰ ਜਿਹੜੀ ਆ ਜਮ੍ਹਾਂ ਹੋ ਗਈ ਖਾਤਿਆਂ 'ਚ। ਪਰ ਦੋ ਤਿੰਨ ਜ਼ਿਲ੍ਹੇ 'ਚ ਜਿਹੜੇ ਸਾਡੇ ਉਹਨਾਂ 'ਚ ਡੀਡੀਓਜ਼ ਨੇ ਗਲਤ ਫਿਕਸੇਸ਼ਨਾਂ ਕਰਤੀਆਂ। ਅਸੀਂ ਲਗਾਤਾਰ ਮੀਟਿੰਗਾਂ ਕਰ ਰਹੇ ਹਾਂ ਡਿਪਾਰਟਮੈਂਟ ਨਾਲ ਵੀ ਤੁਸੀਂ ਹੀ ਐਫੀਡੇਵਿਟ ਦਿੱਤਾ ਕੋਰਟ 'ਚ, ਉਹਦੇ ਅਨੁਸਾਰ ਸਾਡੀ ਤਨਖਾਹ ਆ ਗਈ ਹੈ, ਬਾਕੀ ਰਹਿੰਦੇ ਸਾਥੀਆਂ ਦੀ ਪਵਾਓ, ਇੱਕ ਕਲੀਅਰ ਪੱਤਰ ਕੱਢ ਦਿਓ। ਪਰ ਉਹ ਕਲੀਅਰ ਪੱਤਰ ਕੱਢਣ ਦੀ ਬਜਾਏ ਲਗਾਤਾਰ ਟਾਲ ਮਟੋਲ ਕਰ ਰਹੇ ਆ, ਅਖੇ ਐਫਡੀ ਦੀ ਐਡਵਾਈਸ ਲੈਣੀ ਹੈ ਜਾਂ ਕੁਛ। ਜਦੋਂ ਇੱਕ ਵਾਰੀ ਐਫਡੀ ਦੀ ਐਡਵਾਈਸ ਦੇ ਕੇ ਸਪੀਕਿੰਗ ਆਰਡਰ ਆਪਾਂ ਜਾਰੀ ਕਰਤੇ, ਤਾਂ ਉਸ ਤੋਂ ਬਾਅਦ ਸਾਨੂੰ ਹੋਰ ਕਿਹੜੀ ਐਡਵਾਈਸ ਦੀ ਲੋੜ ਆ? ਇਸ ਕਰਕੇ ਅਸੀਂ ਕੱਲ ਸਾਰੀ ਦਿਹਾੜੀ ਵਰਦੇ ਮੀਂਹ ਸਾਥੀ ਬੈਠੇ ਆ। ਅੱਜ ਫਿਰ ਦੂਜੇ ਦਿਨ ਚ ਧਰਨਾ ਜਾਰੀ ਹੋ ਮੰਨ ਲਓ ਚੱਲ ਰਿਹਾ, ਤਾਂ ਇਸ ਲਗਾਤਾਰ ਖੱਜਲ ਖੁਆਰ ਕਰ ਰਹੇ ਆ। ਇਹੀ ਸਰਕਾਰ ਜਿਹੜੀ ਆ ਜਦੋਂ ਇਹ ਨੇਤਾ ਵਿਰੋਧੀ ਧਿਰ 'ਚ ਨਹੀਂ, ਵਿਰੋਧੀ ਧਿਰ 'ਚ ਸੀਗੇ, ਸਰਕਾਰ 'ਚ ਨਹੀਂ ਸੀ, ਜਿਵੇਂ ਅਮਨ ਅਰੋੜਾ ਜਾਂ ਮੌਜੂਦਾ ਵਿੱਤ ਮੰਤਰੀ ਹਰਪਾਲ ਚੀਮਾ, ਸਾਡੇ ਧਰਨਿਆਂ 'ਚ ਆ ਕੇ ਗੱਲਾਂ ਕਰਦੇ ਰਹੇ ਆ ਕਿ ਤੁਹਾਡਾ ਜਾਇਜ਼ ਹੱਕ ਬਣਦਾ, ਤੁਸੀਂ ਜਿਹੜੇ ਮੁਲਾਜ਼ਮ ਆ ਉਹ Punjab ਦੇ ਮੁਲਾਜ਼ਮ ਆ ਤੇ ਤੁਹਾਡੇ ਤੇ ਸੈਂਟਰ ਦੇ ਸਕੇਲ ਕਾਹਤੋਂ ਲੱਗਣੇ ਚਾਹੀਦੇ ਆ।
ਅਗਰ ਗੱਲ ਕਰੀਏ ਤਾਂ ਕਾਂਗਰਸ ਸਮੇਂ ਤੁਹਾਡੀ ਭਰਤੀ ਹੋਈ, ਉਸ ਸਮੇਂ ਪੱਕੇ ਨਹੀਂ ਕੀਤਾ ਗਿਆ, ਪੱਕੇ ਕੀਤਾ ਗਿਆ ਤਾਂ ਤਨਖਾਹ ਉਸੇ ਸਮੇਂ ਜਿਹੜਾ ਕਿ ਦੱਸਿਆ ਜਾ ਰਿਹਾ ਸੀਗਾ।
ਨਹੀਂ, ਕੋਵਿਡ ਦੇ ਤੋਂ ਪਹਿਲਾਂ ਭਰਤੀ ਹੋਈ, ਪਰ ਅਸੀਂ ਪਹਿਲੇ ਦਿਨ ਤੋਂ ਹੀ ਰੈਗੂਲਰ ਮੁਲਾਜ਼ਮ ਆ, ਸਾਡੀ ਪੱਕੀ ਭਰਤੀ, ਅਸੀਂ ਕੋਈ ਕੱਚੇ ਅਧਿਆਪਕ ਨਹੀਂ ਆ। ਸਰਕਾਰ ਨੇ ਇਹ ਉਸ ਵੇਲੇ ਦੇ ਮਨਪ੍ਰੀਤ ਬਾਦਲ ਨੇ, ਜਿਹੜਾ ਵਿੱਤ ਮੰਤਰੀ ਸੀ, ਉਹਨੇ ਇਹ ਇੱਕ ਨੋਟੀਫਿਕੇਸ਼ਨ ਪਾਸ ਕੀਤਾ ਸੀ ਵੀ ਜਿੰਨੇ ਵੀ ਮੁਲਾਜ਼ਮ ਸੈਂਟਰ ਸਰਕਾਰ 17 ਜੁਲਾਈ 20 ਤੋਂ ਬਾਅਦ ਭਰਤੀ ਹੋਣਗੇ, ਉਹਨਾਂ ਦੇ ਸੈਂਟਰ ਦੇ ਪੇ ਸਕੇਲ ਲਾਗੂ ਹੋਣਗੇ। ਤਾਂ ਫਿਰ ਉਹ ਜੋ ਮੁਲਾਜ਼ਮਾਂ ਨੇ ਉਹਦੇ ਨਾਲ ਕੀਤਾ, ਜੋ ਜਲੂਸ ਕੱਢਿਆ ਉਸ ਪੀਪਾ ਮੰਤਰੀ ਦਾ, ਉਹੀ ਹਾਲ ਆਉਣ ਵਾਲੇ ਸਮੇਂ ਸਾਲ ਡੇਢ ਸਾਲ ਰਹਿ ਗਿਆ, ਇਹਨਾਂ ਦਾ ਹਾਲ ਹੋਣਾ। ਇਹ ਕਹਿੰਦੇ ਹੁੰਦੇ ਸੀ ਵੀ ਘੇਰ ਕੇ ਸਵਾਲ ਪੁੱਛੋ, ਧਰਨਿਆਂ ਚੋਂ ਨਿਕਲੀ ਸਰਕਾਰ ਨੂੰ ਧਰਨੇ ਮਾੜੇ ਲੱਗਣ ਲੱਗ ਗਏ। ਇਹ ਮਾਣਯੋਗ ਸੁਪਰੀਮ ਕੋਰਟ ਤੱਕ ਦੇ ਹੁਕਮਾਂ ਨੂੰ ਜਿਹੜਾ ਟਿੱਚ ਜਾਣਦੇ ਆ ਇਹ।
ਪਰ ਇੱਕ ਪਾਸੇ ਦੇਖਿਆ ਜਾਵੇ ਤਾਂ ਸਭ ਤੋਂ ਵੱਡਾ ਹੱਥ ਮੁਲਾਜ਼ਮਾਂ ਦਾ ਸਰਕਾਰ ਲਿਆਉਣ ਦੇ ਵਿੱਚ, ਤਾਂ ਸਰਕਾਰ ਫਿਰ ਵੀ ਗੱਲ ਨਹੀਂ ਸੁਣ ਰਹੀ।
ਮੁਲਾਜ਼ਮਾਂ ਨੇ ਵੋਟਾਂ ਪਾਈਆਂ ਸੀ ਕਿਉਂਕਿ ਉਹ ਲੋਕ ਦੂਜੀਆਂ ਸਰਕਾਰਾਂ ਤੋਂ ਅੱਕ ਚੁੱਕੇ ਸੀ। ਇਹਨਾਂ ਨੂੰ ਲੱਗਦਾ ਸੀ ਇਹ ਸਾਡੇ ਵਰਗੇ ਆ। ਇਹਨਾਂ ਨੇ ਇੰਨਾ ਕੁ ਲੋਕਾਂ ਨੂੰ, ਜਿਵੇਂ ਭਗਵੰਤ ਮਾਨ ਜੀ ਮੁੱਖ ਮੰਤਰੀ ਕਮੇਡੀਅਨ ਸੀਗੇ, ਉਹਨਾਂ ਨੂੰ ਲੋਕਾਂ ਨੂੰ ਮਗਰ ਲਾਉਣ ਦੀ ਉਹਨਾਂ 'ਚ ਕਲਾ ਸੀ। ਇਹਨਾਂ ਨੇ ਉਹ ਲੋਕਾਂ ਨੂੰ ਭਗਵੰਤ ਮਾਨ ਦੇ ਮੂੰਹ ਨੂੰ ਵੋਟਾਂ ਪਾਈਆਂ ਸੀ ਲੋਕਾਂ ਨੇ। ਲੋਕ ਦੂਜੀਆਂ ਸਰਕਾਰਾਂ ਤੋਂ ਦੁਖੀ ਸੀ ਵੀ ਇਹਨਾਂ ਨੂੰ ਮੌਕਾ ਦਿਓ, ਪਰ ਇਹਨਾਂ ਨੇ ਤਾਂ ਉਹਨਾਂ ਨੂੰ ਵੀ ਚੰਗੇ ਘਵਾਤਾ।
ਠੀਕ ਹੈ, ਬਿਲਕੁਲ।
ਇਹ ਕਹਿੰਦੇ ਹੁੰਦੇ ਸੀ ਵੀ ਮੁਲਾਜ਼ਮ ਰੀੜ੍ਹ ਦੀ ਹੱਡੀ ਆ। ਅਮਨ ਅਰੋੜਾ ਕਹਿੰਦੇ ਸੀ ਵੀ ਜਦੋਂ ਸਾਨੂੰ ਇਹ ਕੇਂਦਰੀ ਨੋਟੀਫਿਕੇਸ਼ਨ ਜਾਰੀ ਹੋਏ ਆ ਨਾ, ਉਸ ਨੇ ਵੀਡੀਓ ਪਾਈ ਸੀ, ਅਜੇ ਤੱਕ ਸਾਡੇ ਕੋਲ ਵੀਡੀਓ ਮੌਜੂਦ ਆ, ਵੀ ਜਿਹੜੇ ਕੈਪਟਨ ਸਰਕਾਰ ਆ ਉਹਦੇ ਕੋਲੇ ਭੂ ਮਾਫੀਆ ਨੂੰ ਪੈਸਾ ਦੇਣ ਨੂੰ ਹੈਗਾ, ਜਿਹੜੀ ਆਪਣਾ ਰੇਤ ਮਾਫੀਆ ਨੂੰ ਪੈਸਾ ਦੇਣ ਨੂੰ ਹੈਗਾ, ਪਰ ਸਰਕਾਰ ਜਿਹੜੇ ਮੁਲਾਜ਼ਮ ਦੀ ਰੀੜ੍ਹ, ਜਿਹੜੀ ਸਰਕਾਰ ਆ ਉਹਦੀ ਰੀੜ੍ਹ ਦੀ ਹੱਡੀ ਹੁੰਦੇ ਆ ਮੁਲਾਜ਼ਮ, ਤਾਂ ਉਹਨਾਂ ਨੂੰ ਦੇਣ ਨੂੰ ਪੈਸਾ ਹੈ ਨਹੀਂ। ਹੁਣ ਇਹਨਾਂ ਨੂੰ ਉਹ ਰੀੜ੍ਹ ਦੀ ਹੱਡੀ ਜਾਂ ਉਹਦੇ ਮਣਕੇ ਨਜ਼ਰ ਹੀ ਨਹੀਂ ਆ ਰਹੇ, ਜਦੋਂ ਕਿ ਅਮਨ ਅਰੋੜਾ ਤੇ ਵਿੱਤ ਮੰਤਰੀ ਹਰਪਾਲ ਚੀਮਾ ਜਿਹੜੇ ਆ ਉਹ ਮੁਲਾਜ਼ਮਾਂ ਦੇ ਹੱਲਾਂ ਵਾਸਤੇ ਬਣਾਈ ਸਬ ਕਮੇਟੀ ਦੇ ਮੈਂਬਰ ਆ। ਅਨੇਕਾਂ ਮੀਟਿੰਗਾਂ ਅਸੀਂ ਭਗਵੰਤ ਮਾਨ ਸੀਐਮ ਨਾਲ ਕਰ ਚੁੱਕੇ ਹਾਂ। ਸਾਨੂੰ ਹਰੇਕ ਵਾਰੀ ਕਿਹਾ ਗਿਆ ਜੇ ਤੁਸੀਂ ਕੋਰਟ 'ਚ ਕੇਸ ਜਿੱਤ ਗਏ ਤਾਂ ਅਸੀਂ ਲਾਗੂ ਕਰ ਦਿਆਂਗੇ, ਅਸੀਂ ਤੁਹਾਡੇ ਵਾਸਤੇ ਹੀ ਆ। ਮੇਰਾ ਹਰਾ ਪੈਨ ਜਿਹੜਾ ਮੁਲਾਜ਼ਮਾਂ ਦੇ ਬੇਰੁਜ਼ਗਾਰਾਂ ਦੇ ਹੱਕ ਚੱਲੂਗਾ, ਪਰ ਅੱਜ ਤੱਕ ਉਹ ਹਰਾ ਪੈਨ ਸਾਨੂੰ ਕਿਤੇ ਵੀ ਨਜ਼ਰ ਨਹੀਂ ਆਇਆ।
ਪਰ ਲੱਗਦਾ ਵੀ ਅੱਜ ਔਰ ਕੱਲ ਧਰਨਾ ਦੇਣਾ ਲਾਜ਼ਮੀ ਸੀਗਾ, ਕਿਉਂਕਿ Punjab ਵਿੱਚ ਹੜ੍ਹਾਂ ਦੀ ਸਥਿਤੀ ਬਣੀ ਹੋਈ ਹੈ, ਸਰਕਾਰ ਉਹਦੇ ਵੱਲ ਧਿਆਨ ਜ਼ਰੂਰ ਦਿੰਦੀ ਹੋਈ ਨਜ਼ਰ ਆ ਰਹੀ ਹੈ।
ਬਿਲਕੁਲ ਜੀ, ਹੜ੍ਹਾਂ ਦੀ ਸਥਿਤੀ ਬਣੀ ਹੈ, ਸਾਡੇ ਵੀ ਆਲੇ ਦੁਆਲੇ ਜਿਹੜੇ ਘਰ ਸਾਡੇ ਘਿਰੇ ਹੋਏ ਆ, ਪਰ ਸਾਡੀ ਮਜਬੂਰੀ ਹੈ। ਜਦੋਂ ਦੇਖੋ ਤੁਸੀਂ ਕੋਵਿਡ ਕਾਲ ਚੱਲ ਰਿਹਾ ਸੀ, ਲੋਕੀ ਘਰੋਂ ਨਿਕਲਣ ਤੋਂ ਡਰਦੇ ਸੀ, ਲਗਾਤਾਰ ਲੋਕ ਮਰ ਰਹੇ ਸੀ, ਉਦੋਂ ਵੀ ਇਹਨਾਂ ਨੇ ਉਹ ਕੋਵਿਡ ਦੇ ਸਮੇਂ ਦੇ ਦੌਰਾਨ ਜਦੋਂ ਸਾਡੇ ਤੇ ਕਾਲੇ ਸਕੇਲ ਲਾਗੂ ਕਰਤੇ, ਤੇ ਇਹਨਾਂ ਨੂੰ ਆਮ ਲੋਕਾਂ ਨਾਲ ਕੋਈ ਹਮਦਰਦੀ ਨਹੀਂ ਆ। ਸਾਡੇ ਵੀ ਘਰ ਘਿਰੇ ਹੋਏ ਆ, ਸਾਡੇ ਵੀ ਪਰਿਵਾਰ ਆ, ਅਸੀਂ ਵੀ ਉਹਨਾਂ ਬਾਰਡਰ ਦੇ ਜ਼ਿਲ੍ਹੇ ਤੋਂ ਬਿਲੋਂਗ ਕਰਦੇ ਆ ਜਿੱਥੇ ਸਾਡੇ ਪਿੰਡਾਂ ਦੇ ਆਲੇ ਦੁਆਲੇ ਪਾਣੀ ਆ। ਪਰ ਜੇਕਰ ਸਾਨੂੰ 25,000 ਰੁਪਇਆ ਪ੍ਰਤੀ ਮਹੀਨਾ ਘਾਟਾ ਪੈਂਦਾ ਤੇ ਉਹ ਹੜ੍ਹਾਂ ਦੀ ਸਥਿਤੀ ਜਦੋਂ ਸ਼ਾਇਦ ਅਸੀਂ ਕੱਲ ਜਾਂ ਅੱਜ ਨਿਕਲ ਜਾਂਗੇ, ਪਰ ਜੇ ਆਹ ਸਾਡੇ ਤੇ ਗਲਤ ਕਾਲੇ ਕਾਨੂੰਨ ਲਾਗੂ ਰਹਿ ਜਾਂਦੇ ਆ ਤੇ ਫਿਰ ਅਸੀਂ ਸਾਰੀ ਉਮਰ ਉਹਨੂੰ ਤਾਬ ਨਹੀਂ ਝੱਲ ਸਕਾਂਗੇ। ਸਾਡੀ ਵੀ ਉਹਨਾਂ ਨਾਲ ਹਮਦਰਦੀ ਆ। ਅਸੀਂ ਸਥਾਨਕ ਪੱਧਰ ਤੇ ਆਪਦੀ ਜਿੰਨੀ ਸਾਡੀ ਸਮਰੱਥਾ ਉਹਦੇ ਪੱਧਰ ਤੇ ਜਿਹੜੀਆਂ ਜਥੇਬੰਦੀਆਂ ਸਾਰੀਆਂ ਅਸੀਂ ਹੜ੍ਹ ਪੀੜਤਾਂ ਦੀ ਮਦਦ ਕਰ ਰਹੇ ਹਾਂ। ਸਾਡੇ ਸਾਥੀ ਵਿਚਰ ਰਹੇ ਉਸ ਲੋਕਾਂ ਜਾ ਕੇ।
ਜੇਕਰ ਗੱਲ ਕਰੀਏ ਤਾਂ ਅੱਜ ਇੱਥੇ ਮੰਗ ਨਹੀਂ ਪੂਰੀ ਹੋ ਚੁੱਕੀ, ਹਾਲਾਂਕਿ ਦੂਜਾ ਦਿਨ ਜ਼ਰੂਰ ਸ਼ੁਰੂ ਹੋ ਚੁੱਕਿਆ ਹੈ, ਤਾਂ ਵਧਣਾ ਚੰਡੀਗੜ੍ਹ ਵੱਲ ਮੁੱਖ ਮੰਤਰੀ ਨਿਵਾਸ ਵੱਲ?
ਫਿਲਹਾਲ ਸਾਨੂੰ ਇਹ ਭਰੋਸਾ ਦਿੱਤਾ ਗਿਆ ਕਿ ਅਸੀਂ ਜਿਹੜੀ ਪ੍ਰਪੋਜ਼ਲ ਬਣਾ ਕੇ ਤੁਹਾਡੀ ਭੇਜਤੀ ਆ, ਉਹ ਜਲਦੀ ਉਹਦੇ ਤੇ ਫੈਸਲਾ ਆ ਜਾਊਗਾ, ਉਹਦੀ ਮੀਟਿੰਗ ਚੱਲ ਰਹੀ ਆ। ਜੇਕਰ ਇਹ ਸਾਡਾ ਹੱਲ ਨਹੀਂ ਕਰਦੇ ਤਾਂ ਫਿਲਹਾਲ ਅਸੀਂ ਇੱਥੇ ਹੀ ਬੈਠਾਂਗੇ। ਉਸ ਤੋਂ ਬਾਅਦ ਅੱਗੇ ਜੇ ਸ਼ਾਮ ਤੱਕ ਹੱਲ ਨਹੀਂ ਹੁੰਦਾ, ਅੱਗੇ ਦੀ ਮੀਟਿੰਗ ਕਰਕੇ ਜੋ ਵੀ ਕਾਰਵਾਈ ਹੋਊਗੀ ਫਿਰ ਉਹ ਦੱਸਾਂਗੇ।
ਜ਼ਰੂਰ ਜੇਕਰ ਮੀਟਿੰਗਾਂ ਦੀ ਗੱਲ ਕਰਾਂ, ਮੀਟਿੰਗਾਂ ਦਾ ਦੌਰ ਫਿਲਹਾਲ ਚੱਲਦਾ ਹੋਇਆ ਨਜ਼ਰ ਆ ਰਿਹਾ। ਤੇ ਹੁਣ ਜੇ ਗੱਲ ਕਰੀਏ ਤਾਂ ਹੁਣ ਫਿਲਹਾਲ ਜੇਕਰ ਮੀਟਿੰਗਾਂ ਦੇ ਵਿੱਚ ਕੋਈ ਹੱਲ ਨਾ ਨਿਕਲੇ ਤਾਂ ਸ਼ਾਮ ਨੂੰ ਦੁਬਾਰਾ ਮੀਟਿੰਗ ਕੀਤੀ ਜਾਵੇਗੀ ਅਧਿਆਪਕਾਂ ਦੀ। ਅਧਿਆਪਕ ਜਿਹੜੇ ਆਪਸ ਵਿੱਚ ਮੀਟਿੰਗ ਕਰਨਗੇ, ਉਸ ਤੋਂ ਬਾਅਦ ਜਿਹੜਾ ਅਗਲਾ ਡਿਸੀਜਨ ਲਿੱਤਾ ਜਾਏਗਾ ਕਿ ਚੰਡੀਗੜ੍ਹ ਵੱਲ Punjab ਮੁੱਖ ਮੰਤਰੀ ਦੇ ਘਰ ਵੱਲ ਜਿਹੜਾ ਉਹ ਕੂਚ ਕਰਨਾ ਜਾਂ ਨਹੀਂ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਸਰਬਜੀਤ ਸਿੰਘ ਦੇ ਨਾਲ ਸੰਦੀਪ ਸਿੰਘ, Ajit WebTV. ਦੇ ਸਿੱਖਿਆ ਦਫ਼ਤਰ ਮੂਹਰੇ ਅੱਜ 3704 ਦੇ ਅਧਿਆਪਕ ਧਰਨਾ ਲਾਉਂਦੇ ਹੋਏ ਨਜ਼ਰ ਆ ਰਹੇ ਨੇ।
Punjab ਸਰਕਾਰ, Punjab ਸਰਕਾਰ,
ਇੱਕ ਪਾਸੇ ਦੇਖੋ, ਬੀਤੀ ਰਾਤ ਵੀ ਇੱਥੇ ਇਹ ਅਧਿਆਪਕ ਬੈਠੇ ਹੋਏ ਨਜ਼ਰ ਆਏ ਤੇ ਬੀਤੇ ਦਿਨ ਵੀ ਇਸ ਤਰ੍ਹਾਂ ਜਿਹੜੇ ਅਧਿਆਪਕ ਨੇ ਉਹ ਬੈਠੇ ਹੋਏ ਨਜ਼ਰ ਆਏ।
ਡੀਪੀਆਈ ਸੈਕੰਡਰੀ, ਵਿੱਤ ਵਿਭਾਗ,
ਹਾਲਾਂਕਿ ਕੱਲ ਜੇਕਰ ਕਿਹਾ ਜਾਵੇ ਤਾਂ ਕੱਲ ਪੂਰਨ ਤੌਰ ਤੇ ਮੀਂਹ ਪੈਂਦਾ ਰਿਹਾ, ਪਰ ਇਹਨਾਂ ਦਾ ਹੌਸਲਾ ਜਿਹੜਾ ਉਹ ਬੁਲੰਦ ਰਿਹਾ।
Punjab ਸਰਕਾਰ,
ਤੇ ਇੱਕ ਵਾਰ ਫਿਰ ਦੁਬਾਰਾ ਦੇਖ ਲਈਏ ਤਾਂ ਹੌਸਲਾ ਹੁਣ ਵੀ ਬੁਲੰਦ ਹੈ, ਕਿਉਂਕਿ ਮੌਸਮ ਜਿਹੜਾ ਉਹ ਸਾਫ਼ ਹੁੰਦਾ ਹੋਇਆ ਜ਼ਰੂਰ ਨਜ਼ਰ ਆ ਰਿਹਾ।
ਡੀਪੀਆਈ ਸੈਕੰਡਰੀ, Punjab ਸਰਕਾਰ,
ਜਿੱਥੇ ਕਿ ਮੌਸਮ ਸਾਫ਼ ਹੁੰਦਾ ਹੋਇਆ ਨਜ਼ਰ ਆ ਰਿਹਾ, ਉੱਥੇ ਹੀ ਜੇਕਰ ਗੱਲ ਕਰੀਏ ਤਾਂ ਧੁੱਪ ਜਿਹੜੀ ਖਿੜੀ ਹੈ ਤੇ ਧੁੱਪ ਦੇ ਵਿੱਚ ਵੀ ਅੱਜ ਮੁਲਾਜ਼ਮ ਜਿਹੜੇ ਨੇ ਉਹ ਬੈਠੇ ਹੋਏ ਨਜ਼ਰ ਆ ਰਹੇ ਨੇ।
Punjab ਸਰਕਾਰ, Punjab ਸਰਕਾਰ, Punjab ਸਰਕਾਰ, Punjab ਸਰਕਾਰ ਮੁਰਦਾਬਾਦ, ਮੁਰਦਾਬਾਦ।
ਹਾਲਾਂਕਿ ਲਗਾਤਾਰ ਆਪਣੀਆਂ ਮੰਗਾਂ ਨੂੰ ਲੈ ਕੇ ਇਹ ਮੁਲਾਜ਼ਮ ਜਿਹੜੇ ਉਰੇ ਪਹੁੰਚੇ ਹੋਏ ਨਜ਼ਰ ਆਉਂਦੇ।
ਸੋ ਤੁਹਾਡੇ ਸਾਰਿਆਂ ਦਾ ਜੋਸ਼ ਇਸ ਤਰ੍ਹਾਂ ਹੀ ਬਣਿਆ ਰਵੇ ਤਾਂ ਤੁਸੀਂ ਸਾਰੇ ਹੀ ਇਸ ਤਰ੍ਹਾਂ ਡਟੇ ਰਹੋ।
ਇਸ ਦੇ ਵਿੱਚ ਅਗਰ ਗੱਲ ਕਰੀਏ ਤਾਂ ਪ੍ਰਧਾਨ ਜੀ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ ਕੀ ਕੁਝ ਮੰਗਾਂ ਜਿਹੜੀਆਂ ਨੇ ਜਿਸ ਨੂੰ ਲੈ ਕੇ ਅੱਜ ਇੱਥੇ ਸਾਰੇ ਇਹ ਅਧਿਆਪਕ ਜਿਹੜੇ ਕਿ ਬੱਚਿਆਂ ਨੂੰ ਸਿੱਖਿਆ ਦਿੰਦੇ ਨੇ, ਅੱਜ ਉਹ ਸੜਕਾਂ ਦੇ ਉੱਤੇ ਬੈਠੇ ਹੋਏ ਵੀ ਨਜ਼ਰ ਆ ਰਹੇ ਨੇ।
ਇਹਦੇ ਨਾਲ ਸੰਬੰਧਿਤ ਮੈਨੂੰ ਇੱਕ ਹੋਰ ਗੱਲ ਯਾਦ ਆ ਰਹੀ ਹੈ ਜੀ, ਜਿਹੜੀ ਮੈਂ ਤੁਹਾਡੇ ਸਾਰਿਆਂ ਨਾਲ ਸਾਂਝੀ ਕਰਨੀ ਚਾਹਾਂਗੀ। ਮੇਰੇ ਦਾਦਾ ਜੀ ਨੇ ਮੈਨੂੰ ਛੋਟੇ ਹੁੰਦਿਆਂ ਇੱਕ ਕਹਾਣੀ ਸੁਣਾਈ ਸੀ। ਉਹ ਕਹਾਣੀ ਦੇ ਵਿੱਚ ਉਹਨਾਂ ਨੇ ਦੱਸਿਆ ਸੀ ਕਿ ਸਿਮਰਨ ਕਿੰਨਾ ਜ਼ਰੂਰੀ ਹੈ ਤੇ ਕਿਸੇ ਚੀਜ਼ ਦੀ ਅਗਰ ਤੁਸੀਂ ਉਹਨੂੰ ਪਾਉਣਾ ਚਾਹੁੰਦੇ ਹੋ ਤਾਂ ਉਹਦੇ ਵਾਸਤੇ ਤੁਹਾਡੀ ਸਿਮਰਨ ਕਿੰਨੀ ਜ਼ਿਆਦਾ ਜ਼ਰੂਰੀ ਆ।
ਤੇ ਜ਼ਰੂਰ ਪ੍ਰਧਾਨ ਜੀ ਨਾਲ ਗੱਲ ਕਰਨ ਦੀ ਕੋਸ਼ਿਸ਼ ਵੀ ਕਰਾਂਗੇ ਕਿ ਕੀ ਕੁਝ ਮੰਗਾਂ ਜਿਹੜੀਆਂ ਨੇ ਉਹਨਾਂ ਨੂੰ ਲੈ ਕੇ ਅੱਜ ਜਿਹੜਾ ਉਹ ਪ੍ਰਦਰਸ਼ਨ ਕੀਤਾ ਜਾ ਰਿਹਾ। ਅੱਜ ਪ੍ਰਦਰਸ਼ਨ ਦੀ ਗੱਲ ਕਰੀਏ, ਹਾਲਾਂਕਿ ਬੀਤੀ ਕੱਲ ਜੇਕਰ ਮੀਂਹ ਦੇ ਵਿੱਚ ਗੱਲ ਕਰੀਏ ਤਾਂ ਮੀਂਹ ਦੇ ਵਿੱਚ ਵੀ ਪ੍ਰਦਰਸ਼ਨ ਹੋਇਆ, ਪੂਰੀ ਰਾਤ ਬੀਤ ਗਈ।
ਉਹਨਾਂ ਦੱਸਿਆ ਪੁਰਾਣੇ ਸਮੇਂ ਦੇ ਵਿੱਚ ਕੀ ਹੁੰਦਾ ਸੀ, ਲੋਕ ਪੈਸੇ ਜੋੜਨ ਨੂੰ ਖਜ਼ਾਨਾ ਦੱਬਦੇ ਸੀ, ਭਾਵ ਭਾਂਡਿਆਂ ਦੇ ਵਿੱਚ ਪਾ ਕੇ ਰੁਪਈਏ ਜਾਂ ਸੋਨੇ ਚਾਂਦੀ ਦੇ ਜਿਹੜੇ ਵੀ ਹੁੰਦੇ ਸੀ ਧਰਤੀ ਦੇ ਵਿੱਚ ਦੱਬ ਦਿੰਦੇ ਸੀ।
ਰਾਤ ਬੀਤਣ ਤੋਂ ਬਾਅਦ ਅੱਜ ਹੁਣ ਮੌਸਮ ਸਾਫ਼ ਜ਼ਰੂਰ ਹੋਇਆ। ਕੀ ਲੱਗਦਾ, ਮੰਗਾਂ ਇੱਕ ਦਿਨ ਹੋ ਚੁੱਕਿਆ ਮੰਗਦੇ ਹੋਏ ਨਜ਼ਰ ਆ ਰਹੀਆਂ ਨੇ, ਬੈਠੇ ਨੇ ਧਰਨਾ ਲਾ ਕੇ, ਕੀ ਕੁਝ ਮੰਗਾਂ ਨੇ?
ਉਦੋਂ ਬੈਂਕਾਂ ਦਾ ਜਾਂ ਕੋਈ ਹੋਰ ਪਾਸੇ ਪੈਸੇ ਸਟੋਰ ਕਰਨ ਦਾ ਕੋਈ ਰਿਵਾਜ ਨਹੀਂ ਸੀ ਹੈਗਾ ਜਾਂ ਨਹੀਂ ਸੀ ਹੈਗੀ।
ਇੱਕ ਦਿਨ ਨਹੀਂ ਹੋਇਆ ਜੀ, ਅਸੀਂ ਲਗਾਤਾਰ 5 ਸਾਲ ਤੋਂ ਜਿਹੜਾ ਇਹਦੇ ਨੂੰ ਲੈ ਕੇ ਸੰਘਰਸ਼ ਕਰ ਰਹੇ ਹਾਂ। ਸਾਡੀ ਮੁੱਖ ਮੰਗ ਇਹ ਸੀਗੀ, ਜਦੋਂ ਕਾਂਗਰਸ ਦੀ ਸਰਕਾਰ ਸੀਗੀ, ਕਰੋਨਾ ਕਾਲ ਦੇ ਦਰਮਿਆਨ ਸਾਡੇ ਤੇ 17 ਜੁਲਾਈ 20 ਨੂੰ ਜਿਹੜਾ ਇੱਕ ਕੇਂਦਰੀ ਪੇ ਸਕੇਲਾਂ ਦਾ ਅਧੂਰੇ ਨੋਟੀਫਿਕੇਸ਼ਨ ਕਰਤਾ ਸੀਗਾ।
ਤਾਂ ਉਹਨਾਂ ਨੇ ਕਿਹਾ ਕਿ ਕਿਸੇ ਬੰਦੇ ਨੇ ਪੈਸੇ ਦੱਬ ਲਏ, ਭਾਵ ਖਜ਼ਾਨਾ ਦੱਬ ਲਿਆ ਬਹੁਤ ਸਾਰਾ, ਤੇ ਉਸ ਖਜ਼ਾਨੇ ਦੇ ਉਹਨਾਂ ਨੇ ਕਿਹਾ ਕਿ ਮੈਂ ਇਕੱਲਾ ਹੀ ਆ, ਪੈਸਾ ਮੇਰੇ ਕੋਲ ਬਹੁਤ ਆ, ਪਰ ਮੇਰਾ ਪੈਸਾ ਜਾਂ ਮੇਰਾ ਖਜ਼ਾਨਾ ਉਹ ਬੰਦਾ ਲੈ ਸਕਦਾ ਜਿਹੜਾ ਮੇਰੇ ਦਰਵਾਜ਼ੇ ਦੇ ਅੱਗੇ ਆ ਕੇ ਲਗਭਗ 5 ਸਾਲ ਤੱਕ ਇੱਕ ਦੀਵਾ ਜਗਾਏਗਾ ਹਰ ਰੋਜ਼ ਰਾਤ ਨੂੰ।
ਅਸੀਂ ਉਦੋਂ ਤੋਂ ਹੀ ਲਗਾਤਾਰ ਲੜਾਈ ਲੜ ਰਹੇ ਹਾਂ। ਸਾਡੀ ਭਰਤੀ ਜਿਹੜੀ ਆ ਉਹ 28 ਫਰਵਰੀ 2020 ਨੂੰ ਇਸ਼ਤਿਹਾਰ ਆਇਆ ਸੀ ਉਹਦਾ, ਪਰ ਕੋਵਿਡ ਕਰਕੇ ਸਾਡਾ ਪੇਪਰ ਲੇਟ ਹੋਇਆ। ਉਸ ਤੋਂ ਬਾਅਦ ਇਹਨਾਂ ਨੇ ਸਾਡੇ ਤੇ ਅਧੂਰੇ ਸਕੇਲ ਲਾਗੂ ਕਰਤੇ, ਜਿਹਦੇ ਨਾਲ ਕੀ ਹੋਇਆ ਵੀ ਸਾਡੀ ਜਿਹੜੀ ਆ 20 ਤੋਂ 25 ਹਜ਼ਾਰ ਪ੍ਰਤੀ ਮਹੀਨਾ ਰੈਗੂਲਰ ਟੀਚਰਸ ਦੀ ਤਨਖਾਹ ਘੱਟ ਸੀ।
ਕਹਿੰਦੇ ਕੋਈ ਇਸ ਤਰ੍ਹਾਂ ਹੋਇਆ ਵੀ ਮੈਂ ਲੈਣਾ ਹੈ, ਤਾਂ ਮੈਂ ਰੋਜ਼ ਦੀਵਾ ਜਗਾ ਕੇ ਆਉਣਾ।
ਅਸੀਂ ਮਾਣਯੋਗ ਹਾਈ ਕੋਰਟ ਦਾ ਸਹਾਰਾ ਲਿਆ, ਉੱਥੋਂ ਵੀ ਜਿੱਤ ਪ੍ਰਾਪਤ ਕੀਤੀ, ਡਬਲ ਬੈਂਚ ਤੋਂ ਵੀ ਜਿੱਤੇ, ਉਦੋਂ ਬਾਅਦ ਸੁਪਰੀਮ ਕੋਰਟ ਤੋਂ ਵੀ ਅਸੀਂ ਜਿੱਤ ਗਏ।
ਤਾਂ ਉੱਥੋਂ ਕੋਈ ਪੱਥਰ ਵਾਲੇ ਬੰਦੇ ਨੇ ਸੀ ਜਿਹੜੇ ਕਹਿੰਦੇ ਸੀ ਮੈਂ ਲੈਣ ਨਹੀਂ ਦੇਣਾ, ਜਿਹੜੇ ਕਿ ਸਾਨੂੰ ਹਾਈ ਕੋਰਟ ਨੇ, ਸੁਪਰੀਮ ਕੋਰਟ ਨੇ ਕਿਹਾ ਹੈ ਕਿ ਤੁਹਾਨੂੰ ਇਹ ਜਿਹੜਾ ਪੇ ਸਕੇਲ ਮਿਲੇਗਾ, ਪਰ ਇੱਥੇ ਕੁਝ ਲੋਕ ਹੈਗੇ ਨੇ ਜਿਹੜੇ ਸਾਨੂੰ ਦੇਣਾ ਨਹੀਂ ਚਾਹੁੰਦੇ, ਹਾਲਾਂਕਿ ਸਾਨੂੰ ਇਹ ਮਿਲਿਆ ਹੋਇਆ ਹੈ।
ਸਰਕਾਰ ਕੋਲੇ ਜਿਹੜੀ ਕੋਈ ਵੀ ਕਾਨੂੰਨੀ ਜਿਹੜੀ ਰੈਮਡੀ ਨਹੀਂ ਬਚੀ ਸੀ, ਤਾਂ ਸਾਡੇ ਜਿਹੜਾ ਇਸ ਤੋਂ ਬਾਅਦ ਇਹਨਾਂ ਅਸੀਂ ਕੰਟੈਂਪਟ ਲਾਈ ਕੋਰਟ 'ਚ, ਤਾਂ 70% ਅਧਿਆਪਕ ਆ ਜਿਹੜੇ 23 ਚੋਂ 20 ਜ਼ਿਲ੍ਹਿਆਂ ਦੀ ਲਗਭਗ ਤਨਖਾਹ ਜਿਹੜੀ ਸਾਡੀ, ਜਿਵੇਂ ਇਹਨਾਂ ਨੇ ਕੋਰਟ 'ਚ ਐਫੀਡੇਵਿਟ ਦਿੱਤਾ ਉਹਦੇ ਅਨੁਸਾਰ ਜਿਹੜੀ ਆ ਜਮ੍ਹਾਂ ਹੋ ਗਈ ਖਾਤਿਆਂ 'ਚ।
ਤੇ ਕਹਿੰਦੇ ਉਹ ਕਹਿੰਦਾ ਸੀ ਵੀ ਮੈਂ ਉਹਨੂੰ ਲੈਣ ਨਹੀਂ ਦੇਣਾ। ਕਹਿੰਦੇ ਉਹਨੇ ਦੀਵਾ ਰੋਜ਼ ਜਗਾ ਕੇ ਜਾਣਾ ਤੇ ਉਹਨੇ 10 ਮਿੰਟਾਂ ਬਾਅਦ ਜਾਣਾ
ਪਰ ਦੋ ਤਿੰਨ ਜ਼ਿਲ੍ਹੇ 'ਚ ਜਿਹੜੇ ਸਾਡੇ ਉਹਨਾਂ 'ਚ ਡੀਡੀਓਜ਼ ਨੇ ਗਲਤ ਫਿਕਸੇਸ਼ਨਾਂ ਕਰਤੀਆਂ। ਅਸੀਂ ਲਗਾਤਾਰ ਮੀਟਿੰਗਾਂ ਕਰ ਰਹੇ ਹਾਂ ਡਿਪਾਰਟਮੈਂਟ ਨਾਲ ਵੀ ਤੁਸੀਂ ਹੀ ਐਫੀਡੇਵਿਟ ਦਿੱਤਾ ਕੋਰਟ 'ਚ, ਉਹਦੇ ਅਨੁਸਾਰ ਸਾਡੀ ਤਨਖਾਹ ਆ ਗਈ ਹੈ, ਬਾਕੀ ਰਹਿੰਦੇ ਸਾਥੀਆਂ ਦੀ ਪਵਾਓ, ਇੱਕ ਕਲੀਅਰ ਪੱਤਰ ਕੱਢ ਦਿਓ। ਪਰ ਉਹ ਕਲੀਅਰ ਪੱਤਰ ਕੱਢਣ ਦੀ ਬਜਾਏ ਲਗਾਤਾਰ ਟਾਲ ਮਟੋਲ ਕਰ ਰਹੇ ਆ, ਅਖੇ ਐਫਡੀ ਦੀ ਐਡਵਾਈਸ ਲੈਣੀ ਹੈ ਜਾਂ ਕੁਛ। ਜਦੋਂ ਇੱਕ ਵਾਰੀ ਐਫਡੀ ਦੀ ਐਡਵਾਈਸ ਦੇ ਕੇ ਸਪੀਕਿੰਗ ਆਰਡਰ ਆਪਾਂ ਜਾਰੀ ਕਰਤੇ, ਤਾਂ ਉਸ ਤੋਂ ਬਾਅਦ ਸਾਨੂੰ ਹੋਰ ਕਿਹੜੀ ਐਡਵਾਈਸ ਦੀ ਲੋੜ ਆ? ਇਸ ਕਰਕੇ ਅਸੀਂ ਕੱਲ ਸਾਰੀ ਦਿਹਾੜੀ ਵਰਦੇ ਮੀਂਹ ਸਾਥੀ ਬੈਠੇ ਆ। ਅੱਜ ਫਿਰ ਦੂਜੇ ਦਿਨ ਚ ਧਰਨਾ ਜਾਰੀ ਮੰਨ ਲਓ ਚੱਲ ਰਿਹਾ, ਤਾਂ ਇਸ ਲਗਾਤਾਰ ਖੱਜਲ ਖੁਆਰ ਕਰ ਰਹੇ ਆ। ਇਹੀ ਸਰਕਾਰ ਜਿਹੜੀ ਆ, ਜਦੋਂ ਇਹ ਨੇਤਾ ਵਿਰੋਧੀ ਧਿਰ ਚ ਨਹੀਂ, ਵਿਰੋਧੀ ਧਿਰ 'ਚ ਸੀਗੇ, ਸਰਕਾਰ 'ਚ ਨਹੀਂ ਸੀ, ਜਿਵੇਂ ਅਮਨ ਅਰੋੜਾ ਜਾਂ ਮੌਜੂਦਾ ਵਿੱਤ ਮੰਤਰੀ ਹਰਪਾਲ ਚੀਮਾ ਸਾਡੇ ਧਰਨਿਆਂ 'ਚ ਆ ਕੇ ਗੱਲਾਂ ਕਰਦੇ ਰਹੇ ਆ ਕਿ ਤੁਹਾਡਾ ਜਾਇਜ਼ ਹੱਕ ਬਣਦਾ, ਤੁਸੀਂ ਜਿਹੜੇ ਮੁਲਾਜ਼ਮ ਆ ਉਹ Punjab ਦੇ ਮੁਲਾਜ਼ਮ ਆ, ਤਾਂ ਤੁਹਾਡੇ ਤੇ ਸੈਂਟਰ ਦੇ ਸਕੇਲ ਕਾਹਤੋਂ ਲੱਗਣੇ ਚਾਹੀਦੇ ਆ?
ਅਗਰ ਗੱਲ ਕਰੀਏ ਤਾਂ ਕਾਂਗਰਸ ਸਮੇਂ ਤੁਹਾਡੀ ਭਰਤੀ ਹੋਈ, ਉਸ ਸਮੇਂ ਪੱਕੇ ਨਹੀਂ ਕੀਤਾ ਗਿਆ, ਪੱਕੇ ਕੀਤਾ ਗਿਆ ਤਾਂ ਤਨਖਾਹ ਉਸੇ ਸਮੇਂ ਜਿਹੜਾ ਕਿ ਦੱਸਿਆ ਜਾ ਰਿਹਾ ਸੀਗਾ।
ਨਹੀਂ, ਕੋਵਿਡ ਦੇ ਤੋਂ ਪਹਿਲਾਂ ਭਰਤੀ ਹੋਈ, ਪਰ ਅਸੀਂ ਪਹਿਲੇ ਦਿਨ ਤੋਂ ਹੀ ਰੈਗੂਲਰ ਮੁਲਾਜ਼ਮ ਆ, ਸਾਡੀ ਪੱਕੀ ਭਰਤੀ, ਅਸੀਂ ਕੋਈ ਕੱਚੇ ਅਧਿਆਪਕ ਨਹੀਂ ਆ। ਸਰਕਾਰ ਨੇ ਇਹ ਉਸ ਵੇਲੇ ਦੇ ਮਨਪ੍ਰੀਤ ਬਾਦਲ ਨੇ, ਜਿਹੜਾ ਵਿੱਤ ਮੰਤਰੀ ਸੀ, ਉਹਨੇ ਇਹ ਇੱਕ ਨੋਟੀਫਿਕੇਸ਼ਨ ਪਾਸ ਕੀਤਾ ਸੀ ਵੀ ਜਿੰਨੇ ਵੀ ਮੁਲਾਜ਼ਮ ਸੈਂਟਰ ਸਰਕਾਰ 17 ਜੁਲਾਈ 20 ਤੋਂ ਬਾਅਦ ਭਰਤੀ ਹੋਣਗੇ, ਉਹਨਾਂ ਦੇ ਸੈਂਟਰ ਦੇ ਪੇ ਸਕੇਲ ਲਾਗੂ ਹੋਣਗੇ। ਤਾਂ ਫਿਰ ਉਹ ਜੋ ਮੁਲਾਜ਼ਮਾਂ ਨੇ ਉਹਦੇ ਨਾਲ ਕੀਤਾ, ਜੋ ਜਲੂਸ ਕੱਢਿਆ ਉਸ ਪੀਪਾ ਮੰਤਰੀ ਦਾ, ਉਹੀ ਹਾਲ ਆਉਣ ਵਾਲੇ ਸਮੇਂ ਸਾਲ ਡੇਢ ਸਾਲ ਰਹਿ ਗਿਆ, ਇਹਨਾਂ ਦਾ ਹਾਲ ਹੋਣਾ। ਇਹ ਕਹਿੰਦੇ ਹੁੰਦੇ ਸੀ ਵੀ ਘੇਰ ਕੇ ਸਵਾਲ ਪੁੱਛੋ, ਧਰਨਿਆਂ ਚੋਂ ਨਿਕਲੀ ਸਰਕਾਰ, ਇਹਨਾਂ ਨੂੰ ਧਰਨੇ ਮਾੜੇ ਲੱਗਣ ਲੱਗ ਗਏ। ਇਹ ਮਾਣਯੋਗ ਸੁਪਰੀਮ ਕੋਰਟ ਤੱਕ ਦੇ ਹੁਕਮਾਂ ਨੂੰ ਜਿਹੜਾ ਟਿੱਚ ਜਾਣਦੇ ਆ ਇਹ।
ਪਰ ਇੱਕ ਪਾਸੇ ਦੇਖਿਆ ਜਾਵੇ ਤਾਂ ਸਭ ਤੋਂ ਵੱਡਾ ਹੱਥ ਮੁਲਾਜ਼ਮਾਂ ਦਾ ਸਰਕਾਰ ਲਿਆਉਣ ਦੇ ਵਿੱਚ, ਤਾਂ ਸਰਕਾਰ ਫਿਰ ਵੀ ਗੱਲ ਨਹੀਂ ਸੁਣ ਰਹੀ।
ਮੁਲਾਜ਼ਮਾਂ ਨੇ ਵੋਟਾਂ ਪਾਈਆਂ ਸੀ ਕਿਉਂਕਿ ਉਹ ਲੋਕ ਦੂਜੀਆਂ ਸਰਕਾਰਾਂ ਤੋਂ ਅੱਕ ਚੁੱਕੇ ਸੀ। ਇਹਨਾਂ ਨੂੰ ਲੱਗਦਾ ਸੀ ਇਹ ਸਾਡੇ ਵਰਗੇ ਆ। ਇਹਨਾਂ ਨੇ ਇੰਨਾ ਕੁ ਲੋਕਾਂ ਨੂੰ, ਜਿਵੇਂ ਭਗਵੰਤ ਮਾਨ ਜੀ ਮੁੱਖ ਮੰਤਰੀ ਕਮੇਡੀਅਨ ਸੀਗੇ, ਉਹਨਾਂ ਨੂੰ ਲੋਕਾਂ ਨੂੰ ਮਗਰ ਲਾਉਣ ਦੀ ਉਹਨਾਂ 'ਚ ਕਲਾ ਸੀ। ਇਹਨਾਂ ਨੇ ਉਹ ਲੋਕਾਂ ਨੂੰ ਭਗਵੰਤ ਮਾਨ ਦੇ ਮੂੰਹ ਨੂੰ ਵੋਟਾਂ ਪਾਈਆਂ ਸੀ ਲੋਕਾਂ ਨੇ। ਲੋਕ ਦੂਜੀਆਂ ਸਰਕਾਰਾਂ ਤੋਂ ਦੁਖੀ ਸੀ ਵੀ ਇਹਨਾਂ ਨੂੰ ਮੌਕਾ ਦਿਓ, ਪਰ ਇਹਨਾਂ ਨੇ ਤਾਂ ਉਹਨਾਂ ਨੂੰ ਵੀ ਚੰਗੇ ਕਹਾਤਾ।
ਠੀਕ ਹੈ, ਬਿਲਕੁਲ।
ਇਹ ਕਹਿੰਦੇ ਹੁੰਦੇ ਸੀ ਵੀ ਮੁਲਾਜ਼ਮ ਰੀੜ੍ਹ ਦੀ ਹੱਡੀ ਆ। ਅਮਨ ਅਰੋੜਾ ਕਹਿੰਦੇ ਸੀ ਵੀ ਜਦੋਂ ਸਾਨੂੰ ਇਹ ਕੇਂਦਰੀ ਨੋਟੀਫਿਕੇਸ਼ਨ ਜਾਰੀ ਹੋਏ ਆ ਨਾ, ਉਸ ਦਿਨ ਵੀਡੀਓ ਪਾਈ ਸੀ, ਅਜੇ ਤੱਕ ਸਾਡੇ ਕੋਲ ਵੀਡੀਓ ਮੌਜੂਦ ਆ, ਵੀ ਜਿਹੜਾ ਕੈਪਟਨ ਸਰਕਾਰ ਆ ਉਹਦੇ ਕੋਲੇ ਭੂ ਮਾਫੀਆ ਨੂੰ ਪੈਸਾ ਦੇਣ ਨੂੰ ਹੈਗਾ, ਜਿਹੜੀ ਆਪਣਾ ਰੇਤ ਮਾਫੀਆ ਨੂੰ ਪੈਸਾ ਦੇਣ ਨੂੰ ਹੈਗਾ, ਪਰ ਸਰਕਾਰ ਜਿਹੜੇ ਮੁਲਾਜ਼ਮ ਦੀ ਰੀੜ੍ਹ, ਜਿਹੜੀ ਸਰਕਾਰ ਆ ਉਹਦੀ ਰੀੜ੍ਹ ਦੀ ਹੱਡੀ ਹੁੰਦੇ ਆ ਮੁਲਾਜ਼ਮ, ਤਾਂ ਉਹਨਾਂ ਨੂੰ ਦੇਣ ਨੂੰ ਪੈਸਾ ਹੈ ਨਹੀਂ। ਹੁਣ ਇਹਨਾਂ ਨੂੰ ਉਹ ਰੀੜ੍ਹ ਦੀ ਹੱਡੀ ਜਾਂ ਉਹਦੇ ਮਣਕੇ ਨਜ਼ਰ ਹੀ ਨਹੀਂ ਆ ਰਹੇ, ਜਦੋਂ ਕਿ ਅਮਨ ਅਰੋੜਾ ਤੇ ਵਿੱਤ ਮੰਤਰੀ ਹਰਪਾਲ ਚੀਮਾ ਜਿਹੜੇ ਆ ਉਹ ਮੁਲਾਜ਼ਮਾਂ ਦੇ ਹੱਲਾਂ ਵਾਸਤੇ ਬਣਾਈ ਸਬ ਕਮੇਟੀ ਦੇ ਮੈਂਬਰ ਆ। ਅਨੇਕਾਂ ਮੀਟਿੰਗਾਂ ਅਸੀਂ ਭਗਵੰਤ ਮਾਨ ਸੀਐਮ ਨਾਲ ਕਰ ਚੁੱਕੇ ਹਾਂ। ਸਾਨੂੰ ਹਰੇਕ ਵਾਰੀ ਕਿਹਾ ਗਿਆ ਜੇ ਤੁਸੀਂ ਕੋਰਟ 'ਚ ਕੇਸ ਜਿੱਤ ਗਏ ਤਾਂ ਅਸੀਂ ਲਾਗੂ ਕਰ ਦਿਆਂਗੇ, ਅਸੀਂ ਤੁਹਾਡੇ ਵਾਸਤੇ ਹੀ ਆ। ਮੇਰਾ ਹਰਾ ਪੈਨ ਜਿਹੜਾ ਮੁਲਾਜ਼ਮਾਂ ਦੇ ਬੇਰੁਜ਼ਗਾਰਾਂ ਦੇ ਹੱਕ ਚੱਲੂਗਾ, ਪਰ ਅੱਜ ਤੱਕ ਉਹ ਹਰਾ ਪੈਨ ਸਾਨੂੰ ਕਿਤੇ ਵੀ ਨਜ਼ਰ ਨਹੀਂ ਆਇਆ।
ਪਰ ਲੱਗਦਾ ਵੀ ਅੱਜ ਔਰ ਕੱਲ ਧਰਨਾ ਦੇਣਾ ਲਾਜ਼ਮੀ ਸੀਗਾ, ਕਿਉਂਕਿ Punjab ਵਿੱਚ ਹੜ੍ਹਾਂ ਦੀ ਸਥਿਤੀ ਬਣੀ ਹੋਈ ਹੈ, ਸਰਕਾਰ ਉਹਦੇ ਵੱਲ ਧਿਆਨ ਜ਼ਰੂਰ ਦਿੰਦੀ ਹੋਈ ਨਜ਼ਰ ਆ ਰਹੀ ਹੈ।
ਬਿਲਕੁਲ ਜੀ, ਹੜ੍ਹਾਂ ਦੀ ਸਥਿਤੀ ਬਣੀ ਹੈ, ਸਾਡੇ ਵੀ ਆਲੇ ਦੁਆਲੇ ਜਿਹੜੇ ਘਰ ਸਾਡੇ ਘਿਰੇ ਹੋਏ ਆ, ਪਰ ਸਾਡੀ ਮਜਬੂਰੀ ਹੈ। ਜਦੋਂ ਦੇਖੋ ਤੁਸੀਂ ਕੋਵਿਡ ਕਾਲ ਚੱਲ ਰਿਹਾ ਸੀ, ਲੋਕੀ ਘਰੋਂ ਨਿਕਲਣ ਤੋਂ ਡਰਦੇ ਸੀ, ਲਗਾਤਾਰ ਲੋਕ ਮਰ ਰਹੇ ਸੀ, ਉਦੋਂ ਵੀ ਇਹਨਾਂ ਨੇ ਉਹ ਕੋਵਿਡ ਦੇ ਸਮੇਂ ਦੇ ਦੌਰਾਨ ਜਦੋਂ ਸਾਡੇ ਤੇ ਕਾਲੇ ਸਕੇਲ ਲਾਗੂ ਕਰਤੇ, ਤੇ ਇਹਨਾਂ ਨੂੰ ਆਮ ਲੋਕਾਂ ਨਾਲ ਕੋਈ ਹਮਦਰਦੀ ਨਹੀਂ ਆ। ਸਾਡੇ ਵੀ ਘਰ ਘਿਰੇ ਹੋਏ ਆ, ਸਾਡੇ ਵੀ ਪਰਿਵਾਰ ਆ, ਅਸੀਂ ਵੀ ਉਹਨਾਂ ਬਾਰਡਰ ਦੇ ਜ਼ਿਲ੍ਹੇ ਤੋਂ ਬਿਲੋਂਗ ਕਰਦੇ ਆ ਜਿੱਥੇ ਸਾਡੇ ਪਿੰਡਾਂ ਦੇ ਆਲੇ ਦੁਆਲੇ ਪਾਣੀ ਆ। ਪਰ ਜੇਕਰ ਸਾਨੂੰ 25,000 ਰੁਪਇਆ ਪ੍ਰਤੀ ਮਹੀਨਾ ਘਾਟਾ ਪੈਂਦਾ ਤੇ ਉਹ ਹੜ੍ਹਾਂ ਦੀ ਸਥਿਤੀ ਜਦੋਂ ਸ਼ਾਇਦ ਅਸੀਂ ਕੱਲ ਜਾਂ ਅੱਜ ਨਿਕਲ ਜਾਂਗੇ, ਪਰ ਜੇ ਆ ਸਾਡੇ ਤੇ ਗਲਤ ਕਾਲੇ ਕਾਨੂੰਨ ਲਾਗੂ ਰਹਿ ਜਾਂਦੇ ਆ ਤੇ ਫਿਰ ਅਸੀਂ ਸਾਰੀ ਉਮਰ ਉਹਨੂੰ ਤਾਬ ਨਹੀਂ ਝੱਲ ਸਕਾਂਗੇ। ਸਾਡੀ ਵੀ ਉਹਨਾਂ ਨਾਲ ਹਮਦਰਦੀ ਆ। ਅਸੀਂ ਸਥਾਨਕ ਪੱਧਰ ਤੇ ਆਪਦੀ ਜਿੰਨੀ ਸਾਡੀ ਸਮਰੱਥਾ ਉਹਦੇ ਪੱਧਰ ਤੇ ਜਿਹੜੀਆਂ ਜਥੇਬੰਦੀਆਂ ਸਾਰੀਆਂ ਅਸੀਂ ਹੜ੍ਹ ਪੀੜਤਾਂ ਦੀ ਮਦਦ ਕਰ ਰਹੇ ਹਾਂ। ਸਾਡੇ ਸਾਥੀ ਵਿਚਰ ਰਹੇ ਅਸੀਂ ਲੋਕਾਂ ਜਾ ਕੇ।
ਜੇਕਰ ਗੱਲ ਕਰੀਏ ਤਾਂ ਜਿੱਥੇ ਮੰਗ ਨਹੀਂ ਪੂਰੀ ਹੋ ਚੁੱਕੀ, ਹਾਲਾਂਕਿ ਦੂਜਾ ਦਿਨ ਜ਼ਰੂਰ ਸ਼ੁਰੂ ਹੋ ਚੁੱਕਿਆ, ਤਾਂ ਵਧਣਾ ਚੰਡੀਗੜ੍ਹ ਵੱਲ ਮੁੱਖ ਮੰਤਰੀ ਨਿਵਾਸ ਵੱਲ?
ਫਿਲਹਾਲ ਸਾਨੂੰ ਇਹ ਭਰੋਸਾ ਦਿੱਤਾ ਗਿਆ ਕਿ ਅਸੀਂ ਜਿਹੜੀ ਪ੍ਰਪੋਜ਼ਲ ਬਣਾ ਕੇ ਤੁਹਾਡੀ ਭੇਜਤੀ ਆ, ਉਹ ਜਲਦੀ ਉਹਦੇ ਤੇ ਫੈਸਲਾ ਆ ਜਾਊਗਾ, ਉਹਦੀ ਮੀਟਿੰਗ ਚੱਲ ਰਹੀ ਆ। ਜੇਕਰ ਇਹ ਸਾਡਾ ਹੱਲ ਨਹੀਂ ਕਰਦੇ ਤਾਂ ਫਿਲਹਾਲ ਅਸੀਂ ਇੱਥੇ ਹੀ ਬੈਠਾਂਗੇ। ਉਸ ਤੋਂ ਬਾਅਦ ਅੱਗੇ ਜੇ ਸ਼ਾਮ ਤੱਕ ਹੱਲ ਨਹੀਂ ਹੁੰਦਾ, ਅੱਗੇ ਦੀ ਮੀਟਿੰਗ ਕਰਕੇ ਜੋ ਵੀ ਕਾਰਵਾਈ ਹੋਊਗੀ ਫਿਰ ਉਹ ਦੱਸਾਂਗੇ।
ਜ਼ਰੂਰ ਜੇਕਰ ਮੀਟਿੰਗਾਂ ਦੀ ਗੱਲ ਕਰਾਂ, ਮੀਟਿੰਗਾਂ ਦਾ ਦੌਰ ਫਿਲਹਾਲ ਚੱਲਦਾ ਹੋਇਆ ਨਜ਼ਰ ਆ ਰਿਹਾ। ਤੇ ਹੁਣ ਜੇ ਗੱਲ ਕਰੀਏ ਤਾਂ ਹੁਣ ਫਿਲਹਾਲ ਜੇਕਰ ਮੀਟਿੰਗਾਂ ਦੇ ਵਿੱਚ ਕੋਈ ਹੱਲ ਨਾ ਨਿਕਲੇ ਤਾਂ ਸ਼ਾਮ ਨੂੰ ਦੁਬਾਰਾ ਮੀਟਿੰਗ ਕੀਤੀ ਜਾਵੇਗੀ ਅਧਿਆਪਕਾਂ ਦੀ। ਅਧਿਆਪਕ ਜਿਹੜੇ ਆਪਸ ਵਿੱਚ ਮੀਟਿੰਗ ਕਰਨਗੇ, ਉਸ ਤੋਂ ਬਾਅਦ ਜਿਹੜਾ ਅਗਲਾ ਡਿਸੀਜਨ ਲਿੱਤਾ ਜਾਏਗਾ ਕਿ ਚੰਡੀਗੜ੍ਹ ਵੱਲ Punjab ਮੁੱਖ ਮੰਤਰੀ ਦੇ ਘਰ ਵੱਲ ਜਿਹੜਾ ਉਹ ਕੂਚ ਕਰਨਾ ਜਾਂ ਨਹੀਂ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਸਰਬਜੀਤ ਸਿੰਘ ਦੇ ਨਾਲ ਸੰਦੀਪ ਸਿੰਘ, Ajit WebTV. ਦੇ ਸਿੱਖਿਆ ਦਫ਼ਤਰ ਮੂਹਰੇ ਅੱਜ 3704 ਦੇ ਅਧਿਆਪਕ ਧਰਨਾ ਲਾਉਂਦੇ ਹੋਏ ਨਜ਼ਰ ਆ ਰਹੇ ਨੇ। ਇੱਕ ਪਾਸੇ ਦੇਖੋ, ਬੀਤੀ ਰਾਤ ਵੀ ਇੱਥੇ ਇਹ ਅਧਿਆਪਕ ਬੈਠੇ ਹੋਏ ਨਜ਼ਰ ਆਏ ਤੇ ਬੀਤੇ ਦਿਨ ਵੀ ਇਸ ਤਰ੍ਹਾਂ ਜਿਹੜੇ ਅਧਿਆਪਕ ਨੇ ਉਹ ਬੈਠੇ ਹੋਏ ਨਜ਼ਰ ਆਏ। ਹਾਲਾਂਕਿ ਕੱਲ ਜੇਕਰ ਕਿਹਾ ਜਾਵੇ ਤਾਂ ਕੱਲ ਪੂਰਨ ਤੌਰ ਤੇ ਮੀਂਹ ਪੈਂਦਾ ਰਿਹਾ, ਪਰ ਇਹਨਾਂ ਦਾ ਹੌਸਲਾ ਜਿਹੜਾ ਉਹ ਬੁਲੰਦ ਰਿਹਾ। ਇੱਕ ਵਾਰ ਫੇਰ ਦੁਬਾਰਾ ਦੇਖ ਲਈਏ ਤਾਂ ਹੌਸਲਾ ਹੁਣ ਵੀ ਬੁਲੰਦ ਹੈ, ਕਿਉਂਕਿ ਮੌਸਮ ਜਿਹੜਾ ਉਹ ਸਾਫ਼ ਹੁੰਦਾ ਹੋਇਆ ਜ਼ਰੂਰ ਨਜ਼ਰ ਆ ਰਿਹਾ। ਜਿੱਥੇ ਕਿ ਮੌਸਮ ਸਾਫ਼ ਹੁੰਦਾ ਹੋਇਆ ਨਜ਼ਰ ਆ ਰਿਹਾ, ਉੱਥੇ ਹੀ ਜੇਕਰ ਗੱਲ ਕਰੀਏ ਤਾਂ ਧੁੱਪ ਜਿਹੜੀ ਖਿੜੀ ਹੈ ਤੇ ਧੁੱਪ ਦੇ ਵਿੱਚ ਵੀ ਅੱਜ ਮੁਲਾਜ਼ਮ ਜਿਹੜੇ ਨੇ ਉਹ ਬੈਠੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਲਗਾਤਾਰ ਆਪਣੀਆਂ ਮੰਗਾਂ ਨੂੰ ਲੈ ਕੇ ਇਹ ਮੁਲਾਜ਼ਮ ਜਿਹੜੇ ਉਰੇ ਪਹੁੰਚੇ ਹੋਏ ਨਜ਼ਰ ਆ ਰਹੇ ਨੇ। ਇਸ ਦੇ ਵਿੱਚ ਅਗਰ ਗੱਲ ਕਰੀਏ ਤਾਂ ਪ੍ਰਧਾਨ ਜੀ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ ਕਿ ਕੁਝ ਮੰਗਾਂ ਜਿਹੜੀਆਂ ਨੇ ਜਿਸ ਨੂੰ ਲੈ ਕੇ ਅੱਜ ਇੱਥੇ ਸਾਰੇ ਇਹ ਅਧਿਆਪਕ ਜਿਹੜੇ ਕਿ ਬੱਚਿਆਂ ਨੂੰ ਸਿੱਖਿਆ ਦਿੰਦੇ ਨੇ, ਅੱਜ ਉਹ ਸੜਕਾਂ ਦੇ ਉੱਤੇ ਬੈਠੇ ਹੋਏ ਵੀ ਨਜ਼ਰ ਆ ਰਹੇ ਨੇ। ਤੇ ਜ਼ਰੂਰ ਪ੍ਰਧਾਨ ਜੀ ਨਾਲ ਗੱਲ ਕਰਨ ਦੀ ਕੋਸ਼ਿਸ਼ ਵੀ ਕਰਾਂਗੇ ਕਿ ਕੀ ਕੁਝ ਮੰਗਾਂ ਜਿਹੜੀਆਂ ਨੇ ਉਹਨਾਂ ਨੂੰ ਲੈ ਕੇ ਅੱਜ ਜਿਹੜਾ ਉਹ ਪ੍ਰਦਰਸ਼ਨ ਕੀਤਾ ਜਾ ਰਿਹਾ। ਅੱਜ ਪ੍ਰਦਰਸ਼ਨ ਦੀ ਗੱਲ ਕਰੀਏ, ਹਾਲਾਂਕਿ ਬੀਤੀ ਕੱਲ ਜੇਕਰ ਮੀਂਹ ਦੇ ਵਿੱਚ ਗੱਲ ਕਰੀਏ ਤਾਂ ਮੀਂਹ ਦੇ ਵਿੱਚ ਵੀ ਪ੍ਰਦਰਸ਼ਨ ਹੋਇਆ, ਪੂਰੀ ਰਾਤ ਬੀਤ ਗਈ। ਰਾਤ ਬੀਤਣ ਤੋਂ ਬਾਅਦ ਅੱਜ ਹੁਣ ਮੌਸਮ ਸਾਫ਼ ਜ਼ਰੂਰ ਹੋਇਆ। ਕੀ ਲੱਗਦਾ, ਮੰਗਾਂ ਇੱਕ ਦਿਨ ਹੋ ਚੁੱਕਿਆ ਮੰਗਦੇ ਹੋਏ ਨਜ਼ਰ ਆ ਰਹੀਆਂ ਨੇ, ਬੈਠੇ ਨੇ ਧਰਨਾ ਲਾ ਕੇ, ਕੀ ਕੁਝ ਮੰਗਾਂ ਨੇ?
ਇੱਕ ਦਿਨ ਨਹੀਂ ਹੋਇਆ ਜੀ, ਅਸੀਂ ਲਗਾਤਾਰ 5 ਸਾਲ ਤੋਂ ਜਿਹੜਾ ਇਹਦੇ ਨੂੰ ਲੈ ਕੇ ਸੰਘਰਸ਼ ਕਰ ਰਹੇ ਹਾਂ। ਸਾਡੀ ਮੁੱਖ ਮੰਗ ਇਹ ਸੀਗੀ, ਜਦੋਂ ਕਾਂਗਰਸ ਦੀ ਸਰਕਾਰ ਸੀਗੀ, ਕਰੋਨਾ ਕਾਲ ਦੇ ਦਰਮਿਆਨ ਸਾਡੇ ਤੇ 17 ਜੁਲਾਈ 20 ਨੂੰ ਜਿਹੜਾ ਇੱਕ ਕੇਂਦਰੀ ਪੇ ਸਕੇਲਾਂ ਦਾ ਅਧੂਰੇ ਨੋਟੀਫਿਕੇਸ਼ਨ ਕਰਤਾ ਸੀਗਾ।
ਅਸੀਂ ਉਦੋਂ ਤੋਂ ਹੀ ਲਗਾਤਾਰ ਲੜਾਈ ਲੜ ਰਹੇ ਹਾਂ। ਸਾਡੀ ਭਰਤੀ ਜਿਹੜੀ ਆ ਉਹ 28 ਫਰਵਰੀ 2020 ਨੂੰ ਇਸ਼ਤਿਹਾਰ ਆਇਆ ਸੀ ਉਹਦਾ, ਪਰ ਕੋਵਿਡ ਕਰਕੇ ਸਾਡਾ ਪੇਪਰ ਲੇਟ ਹੋਇਆ। ਉਸ ਤੋਂ ਬਾਅਦ ਇਹਨਾਂ ਨੇ ਸਾਡੇ ਤੇ ਅਧੂਰੇ ਸਕੇਲ ਲਾਗੂ ਕਰਤੇ, ਜਿਹਦੇ ਨਾਲ ਕੀ ਹੋਇਆ ਵੀ ਸਾਡੀ ਜਿਹੜੀ ਆ 20 ਤੋਂ 25 ਹਜ਼ਾਰ ਪ੍ਰਤੀ ਮਹੀਨਾ ਰੈਗੂਲਰ ਟੀਚਰਸ ਦੀ ਤਨਖਾਹ ਘੱਟ ਸੀ। ਅਸੀਂ ਮਾਣਯੋਗ ਹਾਈ ਕੋਰਟ ਦਾ ਸਹਾਰਾ ਲਿਆ, ਉੱਥੋਂ ਵੀ ਜਿੱਤ ਪ੍ਰਾਪਤ ਕੀਤੀ, ਡਬਲ ਬੈਂਚ ਤੋਂ ਵੀ ਜਿੱਤੇ, ਉਦੋਂ ਬਾਅਦ ਸੁਪਰੀਮ ਕੋਰਟ ਤੋਂ ਵੀ ਅਸੀਂ ਜਿੱਤ ਗਏ। ਸਰਕਾਰ ਕੋਲੇ ਜਿਹੜੀ ਕੋਈ ਵੀ ਕਾਨੂੰਨੀ ਜਿਹੜੀ ਰੈਮਡੀ ਨਹੀਂ ਬਚੀ ਸੀ, ਤਾਂ ਸਾਡੇ ਜਿਹੜਾ ਇਸ ਤੋਂ ਬਾਅਦ ਇਹਨਾਂ ਅਸੀਂ ਕੰਟੈਂਪਟ ਲਾਈ ਕੋਰਟ 'ਚ, ਤਾਂ 70% ਅਧਿਆਪਕ ਆ ਜਿਹੜੇ 23 ਤੋਂ 20 ਜ਼ਿਲ੍ਹਿਆਂ ਦੀ ਲਗਭਗ ਤਨਖਾਹ ਜਿਹੜੀ ਸਾਡੀ, ਜਿਵੇਂ ਇਹਨਾਂ ਨੇ ਕੋਰਟ 'ਚ ਐਫੀਡੇਵਿਟ ਦਿੱਤਾ, ਉਹਦੇ ਅਨੁਸਾਰ ਜਿਹੜੀ ਆ ਜਮ੍ਹਾਂ ਹੋ ਗਈ ਖਾਤਿਆਂ 'ਚ। ਪਰ ਦੋ ਤਿੰਨ ਜ਼ਿਲ੍ਹੇ 'ਚ ਜਿਹੜੇ ਸਾਡੇ ਉਹਨਾਂ 'ਚ ਡੀਡੀਓਜ਼ ਨੇ ਗਲਤ ਫਿਕਸੇਸ਼ਨਾਂ ਕਰਤੀਆਂ। ਅਸੀਂ ਲਗਾਤਾਰ ਮੀਟਿੰਗਾਂ ਕਰ ਰਹੇ ਹਾਂ ਡਿਪਾਰਟਮੈਂਟ ਨਾਲ ਵੀ ਤੁਸੀਂ ਹੀ ਐਫੀਡੇਵਿਟ ਦਿੱਤਾ ਕੋਰਟ 'ਚ, ਉਹਦੇ ਅਨੁਸਾਰ ਸਾਡੀ ਤਨਖਾਹ ਆ ਗਈ ਹੈ, ਬਾਕੀ ਰਹਿੰਦੇ ਸਾਥੀਆਂ ਦੀ ਪਵਾਓ, ਇੱਕ ਕਲੀਅਰ ਪੱਤਰ ਕੱਢ ਦਿਓ। ਪਰ ਉਹ ਕਲੀਅਰ ਪੱਤਰ ਕੱਢਣ ਦੀ ਬਜਾਏ ਲਗਾਤਾਰ ਟਾਲ ਮਟੋਲ ਕਰ ਰਹੇ ਆ, ਅਖੇ ਐਫਡੀ ਦੀ ਐਡਵਾਈਸ ਲੈਣੀ ਹੈ ਜਾਂ ਕੁਛ। ਉਦੋਂ ਇੱਕ ਵਾਰੀ ਐਫਡੀ ਦੀ ਐਡਵਾਈਸ ਦੇ ਕੇ ਸਪੀਕਿੰਗ ਆਰਡਰ ਆਪਾਂ ਜਾਰੀ ਕਰਤੇ, ਤਾਂ ਉਸ ਤੋਂ ਬਾਅਦ ਸਾਨੂੰ ਹੋਰ ਕਿਹੜੀ ਐਡਵਾਈਸ ਦੀ ਲੋੜ ਆ? ਇਸ ਕਰਕੇ ਅਸੀਂ ਕੱਲ ਸਾਰੀ ਦਿਹਾੜੀ ਵਰਦੇ ਮੀਂਹ ਸਾਥੀ ਬੈਠੇ ਆ। ਅੱਜ ਫਿਰ ਦੂਜੇ ਦਿਨ ਚ ਧਰਨਾ ਜਾਰੀ ਮੰਨ ਲਓ ਚੱਲ ਰਿਹਾ, ਤਾਂ ਇਸ ਲਗਾਤਾਰ ਖੱਜਲ ਖੁਆਰ ਕਰ ਰਹੇ ਆ। ਇਹੀ ਸਰਕਾਰ ਜਿਹੜੀ ਆ, ਜਦੋਂ ਇਹ ਨੇਤਾ ਵਿਰੋਧੀ ਧਿਰ ਚ ਨਹੀਂ, ਵਿਰੋਧੀ ਧਿਰ 'ਚ ਸੀਗੇ, ਸਰਕਾਰ 'ਚ ਨਹੀਂ ਸੀ, ਜਿਵੇਂ ਅਮਨ ਅਰੋੜਾ ਜਾਂ ਮੌਜੂਦਾ ਵਿੱਤ ਮੰਤਰੀ ਹਰਪਾਲ ਚੀਮਾ, ਸਾਡੇ ਧਰਨਿਆਂ 'ਚ ਆ ਕੇ ਗੱਲਾਂ ਕਰਦੇ ਰਹੇ ਆ ਕਿ ਤੁਹਾਡਾ ਜਾਇਜ਼ ਹੱਕ ਬਣਦਾ, ਤੁਸੀਂ ਜਿਹੜੇ ਮੁਲਾਜ਼ਮ ਆ ਉਹ Punjab ਦੇ ਮੁਲਾਜ਼ਮ।